ਕਿਵੇਂ ਮਹਿਸੂਸ ਕਰ ਰਹੇ ਹੋ ਅੱਜ ਜੱਜ ਦੇ ਮਕਾਮ ਤੱਕ ਪਹੁੰਚੇ ਹੋ?
23 ਸਾਲ ਦਾ ਹੋਣਾ ਇੱਕ ਬੈਨੀਫਿਟ ਹੈ, ਕਿਉਂਕਿ ਮੈਨੂੰ ਐਦਾਂ ਲੱਗਦਾ ਕਿ ਛੋਟੀ ਉਮਰ 'ਚ ਤੁਹਾਡੇ 'ਚ ਐਨਰਜੀ ਜ਼ਿਆਦਾ ਹੁੰਦੀ ਹੈ, ਤੁਸੀਂ ਜ਼ਿਆਦਾ ਜਿਗਿਆਸੂ ਹੁੰਦੇ, ਤੁਸੀਂ ਨਵੀਂ ਚੀਜ਼ਾਂ ਸਿੱਖਣਾ ਚਾਹੁੰਦੇ ਹੋ ਹਮੇਸ਼ਾ।
12-12 ਘੰਟੇ ਜਾਂ 15-15 ਘੰਟੇ ਜਿਹੜੇ ਜੱਜ ਬਣਦੇ ਨੇ ਉਹ ਪੜ੍ਹਦੇ ਨੇ ਇੰਨਾ।
ਇਹ ਮੈਂ ਖੁਦ ਸੁਣਦੀ ਹੁੰਦੀ ਸੀ, ਮੈਂ ਖੁਦ ਪਹਿਲਾਂ ਇੰਟਰਵਿਊਜ਼ ਦੇਖਦੀ ਹੁੰਦੀ ਸੀ ਕਿ 12 ਘੰਟੇ, 14 ਘੰਟੇ, ਹਰ ਜਣਾ ਡਰ ਜਾਂਦਾ ਹੈ ਸੁਣ ਕੇ ਕਿ ਇੰਨੇ ਘੰਟੇ ਪੜ੍ਹਨਾ ਪਏਗਾ। ਮੈਂ ਖੁਦ ਡਰਦੀ ਹੁੰਦੀ ਸੀ ਇਸ ਗੱਲ ਤੋਂ, ਬਟ ਜਿੰਨਾ ਕੁ ਮੈਨੂੰ ਲੱਗਦਾ 12-14 ਘੰਟੇ ਵਾਲੀ ਕੋਈ ਗੱਲ ਨਹੀਂ ਹੈਗੀ।
ਤੁਸੀਂ ਕਦੇ ਸੋਚਿਆ, ਤੁਹਾਡੇ ਮਨ 'ਚ ਆਇਆ ਕਿ ਬਾਹਰ ਜਾਣ ਬਾਰੇ ਇਸ ਤੋਂ ਪਹਿਲਾਂ?
ਨਹੀਂ ਸਰ, ਐਕਚੁਅਲੀ ਮੈਨੂੰ ਕਦੇ ਸ਼ੌਂਕ ਨਹੀਂ ਰਿਹਾ ਬਾਹਰ, ਮੈਨੂੰ ਕਦੇ ਹੈ ਨਹੀਂ ਸੀ ਸ਼ੌਂਕ ਬਾਹਰ ਜਾਣ ਦਾ ਸ਼ੁਰੂ ਤੋਂ ਹੀ।
ਹੁਣ ਤਾਂ ਜੱਜ ਬਣ ਜਾਣਾ, ਜੁਆਇਨ ਕਰ ਲੈਣਾ। ਏਕਮਜੋਤ ਕੌਰ ਕੀ ਸੋਚਦੀ ਹੈ ਕਿ ਪੰਜਾਬ ਦੇ ਵਿੱਚੋਂ IPS ਪੈਦਾ ਕੀਤੇ ਜਾ ਸਕਦੇ ਨੇ, ਪੰਜਾਬ ਦੇ ਵਿੱਚੋਂ ਜੱਜ ਪੈਦਾ ਕੀਤੇ ਜਾ ਸਕਦੇ ਨੇ? ਕੀ ਸੋਚਦੇ ਹੋ ਤੁਸੀਂ?
ਐਦਾਂ ਦੀ ਕੋਈ ਗੱਲ ਨਹੀਂ ਹੈ, ਪੰਜਾਬ ਵਿੱਚੋਂ ਵੀ, ਇਹ ਸਿਰਫ ਮਿਹਨਤ ਦੀ ਗੱਲ ਹੈ। ਜੇ ਤੁਸੀਂ ਕੰਸਿਸਟੈਂਟਲੀ ਮਿਹਨਤ ਕਰੋਗੇ ਤਾਂ ਪੰਜਾਬ ਵਿੱਚੋਂ ਵੀ ਜੱਜ IPS ਬਣ ਸਕਦੇ ਨੇ।
ਪੰਜਾਬ ਦੇ ਲਈ ਵੀ ਮਾਣ ਦੀ ਗੱਲ ਆ, ਸਿੱਖ ਪਰਿਵਾਰ ਦੀ ਧੀ ਹਰਿਆਣਾ ਦੇ ਵਿੱਚ ਜੱਜ ਬਣੀ ਆ। ਜਦੋਂ ਰਿਜ਼ਲਟ ਆਇਆ, ਰਿਜ਼ਲਟ ਦੇ ਵਿੱਚ ਜਦੋਂ ਏਕਮਜੋਤ ਕੌਰ ਦਾ ਨਾਮ ਆ ਗਿਆ, ਸਭ ਤੋਂ ਪਹਿਲਾਂ ਫੋਨ ਕਿਹਨੂੰ ਕੀਤਾ, ਕਿਹਦਾ ਧੰਨਵਾਦ ਕੀਤਾ ਜਾਂ ਕਿਸ ਦੇ ਨਾਲ ਗੱਲ ਸਾਂਝੀ ਕੀਤੀ ਉਹ ਖੁਸ਼ੀ ਦੀ?
ਜਿਵੇਂ ਮੈਂ ਆਲਰੇਡੀ ਤੁਹਾਨੂੰ ਦੱਸਿਆ ਪਹਿਲੇ ਕਿ ਮੇਰੇ ਚਾਚਾ ਜੀ ਸੀਗੇ ਇਸ ਪ੍ਰੋਫੈਸ਼ਨ 'ਚ, ਤਾਂ ਮੇਰੇ ਲਈ ਤਾਂ ਸ਼ੁਰੂ ਤੋਂ ਹੀ ਰੋਲ ਮਾਡਲ ਸੀਗੇ।
ਮੰਜ਼ਿਲ ਉਹਨਾਂ ਨੂੰ ਹੀ ਮਿਲਦੀ ਹੈ ਜਿਹਦੇ ਸੁਪਨਿਆਂ ਦੇ ਵਿੱਚ ਜਾਨ ਹੁੰਦੀ ਹੈ। ਖੰਭਾਂ ਦੇ ਨਾਲ ਕੁਝ ਨਹੀਂ ਹੁੰਦਾ, ਹੌਸਲਿਆਂ ਦੇ ਨਾਲ ਉਡਾਨ ਹੁੰਦੀ ਹੈ। ਇਹ ਬੋਲ ਪੰਜਾਬ ਦੀ ਉਸ ਧੀ ਤੇ ਢੁਕਦੇ ਨੇ, ਏਕਮਜੋਤ ਕੌਰ, ਜਿਸ ਨੇ ਬੜੀ ਹੀ ਸਖਤ ਮਿਹਨਤ ਦੇ ਨਾਲ ਦਿਨ ਰਾਤ ਇੱਕ ਕਰਕੇ ਹਰਿਆਣਾ ਦੇ ਵਿੱਚ ਜੱਜ ਦੀ ਕੁਰਸੀ ਹਾਸਲ ਕੀਤੀ ਆ। ਧੀਆਂ ਦੇ ਲਈ ਇਹ ਮਾਣ ਦੀ ਗੱਲ ਆ, ਪੰਜਾਬ ਦੇ ਲਈ ਵੀ ਬਹੁਤ ਮਾਣ ਦੀ ਗੱਲ ਆ। ਇੱਕ ਧੀ ਨੇ ਪੂਰੇ ਪੰਜਾਬ ਦਾ ਨਾਂ ਚਮਕਾਇਆ ਤੇ 58ਵੇਂ ਰੈਂਕ ਦੇ ਉੱਤੇ ਆ ਕੇ ਜੱਜ ਦੀ ਜਿਹੜੀ ਕੁਰਸੀ ਹਰਿਆਣਾ ਦੇ ਵਿੱਚ ਹਾਸਲ ਕੀਤੀ ਹੈ। ਏਕਮਜੋਤ ਕੌਰ, ਬਹੁਤ ਬਹੁਤ ਸਵਾਗਤ ਹੈ, ਬਹੁਤ ਬਹੁਤ ਮੁਬਾਰਕਾਂ ਤੁਹਾਡੇ ਵੱਲ।
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਕਿਵੇਂ ਮਹਿਸੂਸ ਕਰ ਰਹੇ ਹੋ ਅੱਜ ਜੱਜ ਦੇ ਮਕਾਮ ਤੱਕ ਪਹੁੰਚੇ ਹੋ?
ਸਰ, ਇੱਥੇ ਪਹੁੰਚ ਕੇ ਤਾਂ ਜਿਵੇਂ ਹਰ ਕੋਈ ਮੈਨੂੰ ਲੱਗਦਾ ਮਹਿਸੂਸ ਕਰਦਾ ਹੀ ਹੋਵੇਗਾ, ਬਹੁਤ ਚੰਗੀ ਫੀਲਿੰਗ ਹੈ, ਬਹੁਤ ਖੁਸ਼ੀ ਵਾਲੀ ਫੀਲਿੰਗ ਹੈ। ਆਪਣੇ ਪੇਰੈਂਟਸ ਨੂੰ ਪ੍ਰਾਊਡ ਕਰਨਾ, ਆਪਣੇ ਸਕੂਲ ਨੂੰ, ਆਪਣੇ ਕਾਲਜ ਨੂੰ ਪ੍ਰਾਊਡ ਕਰਨਾ, it is a very big thing.
ਸੋਚਿਆ ਕਿਵੇਂ ਸੀ ਕਿ ਬਚਪਨ ਤੋਂ ਹੀ ਸੁਪਨਾ ਸੀ ਕਿ ਜੱਜ ਦੀ ਕੁਰਸੀ ਹਾਸਲ ਕਰਨੀ ਆ? ਉਹ ਮਨ ਦੇ ਵਿੱਚ ਸੁਪਨਾ ਕਿਵੇਂ ਆਇਆ? ਕੌਣ ਤੁਹਾਨੂੰ ਇਸ ਫੀਲਡ ਦੇ ਵੱਲ ਲੈ ਕੇ ਆਇਆ? ਕਿ ਪਰਿਵਾਰ ਦੇ ਵਿੱਚੋਂ ਵੀ ਕੋਈ ਇਸ ਖੇਤਰ ਦੇ ਵਿੱਚ ਪਹਿਲਾਂ ਹੈ?
ਸਰ, ਬਚਪਨ 'ਚ ਤਾਂ ਚਲੋ ਐਡੀ ਸਮਝ ਨਹੀਂ ਹੁੰਦੀ, ਬਟ ਜਦੋਂ ਮੈਂ 9ਵੀਂ 10ਵੀਂ ਕਲਾਸ ਵਿੱਚ ਹੋਈ ਤਾਂ ਉਦੋਂ ਇਹ ਚੀਜ਼ਾਂ ਦੀ ਥੋੜੀ ਸਮਝ ਲੱਗਣ ਲੱਗੀ ਕਿ ਕੋਈ ਫੀਲਡ ਚੂਜ਼ ਕਰਨੀ ਪਏਗੀ, ਅੱਗੇ ਕੀ ਕਰਨਾ, ਸੋਚਣਾ ਪਏਗਾ। ਤਾਂ ਉਦੋਂ ਮੇਰੇ ਚਾਚਾ ਜੀ ਨੇ, ਉਹ ਉਦੋਂ ਜੁਡੀਸ਼ੀਅਲ ਮੈਜਿਸਟ੍ਰੇਟ ਸੀਗੇ ਉਹ, ਤੇ ਹੁਣ ਉਹ CJM ਨੇ। ਤਾਂ ਮੈਂ ਉਹਨਾਂ ਨੂੰ ਕੰਮ ਕਰਦੇ ਵੇਖਿਆ ਹੈ ਤੇ ਮੈਂ ਹਮੇਸ਼ਾ ਉਹਨਾਂ ਦਾ ਕੰਮ ਤੋਂ ਇਨਸਪਾਇਰ ਹੋਈ ਹਾਂ। ਤਾਂ ਇਸ ਕਰਕੇ ਉਹਨਾਂ ਨੂੰ ਕੰਮ ਕਰਦਿਆਂ ਵੇਖਦਿਆਂ ਵੇਖਦਿਆਂ ਮੈਨੂੰ ਹਮੇਸ਼ਾ ਲੱਗਦਾ ਸੀ ਕਿ ਮੈਂ ਵੀ ਕਦੇ ਉਸ ਸੀਟ ਤੇ ਬੈਠਣਾ ਚਾਹੁੰਦੀ ਹਾਂ। ਤਾਂ ਉਹਨਾਂ ਦਾ ਹੀ ਕੰਮ ਸੀਗਾ ਜਿਹੜਾ ਮੇਰੇ ਲਈ ਹਮੇਸ਼ਾ ਇੱਕ ਮੋਟੀਵੇਸ਼ਨ ਦੀ ਤਰ੍ਹਾਂ ਐਕਟ ਕੀਤਾ ਹੈ। ਤੇ ਅਰਾਊਂਡ ਮੈਂ 10th ਦੇ ਅਰਾਊਂਡ ਹੀ ਸੋਚ ਲਿਆ ਸੀ ਕਿ ਮੈਂ ਲਾਅ ਵਿੱਚ ਹੀ ਜਾਣਾ ਹੈ ਤੇ ਲਾਅ ਵਿੱਚ ਜਾ ਕੇ ਮੈਂ ਜੁਡੀਸ਼ਰੀ ਹੀ ਕਰਨੀ ਹੈ।
ਕਿੰਨਾ ਸਮਾਂ ਆਪਣੀ ਇਸ ਮਿਹਨਤ ਨੂੰ, ਇਸ ਜਿਹੜੀ ਅੱਜ ਕਾਬਲੀਅਤ ਤੱਕ ਤੁਸੀਂ ਪਹੁੰਚੇ ਹੋ, ਇਸ ਮੰਜ਼ਿਲ ਤੱਕ ਪਹੁੰਚੇ ਹੋ, ਕਿੰਨਾ ਕੁ ਸਮਾਂ ਦਿੰਦੇ ਸੀ ਪੂਰੇ ਦਿਨ ਦੇ ਵਿੱਚ?
ਹਾਂਜੀ ਸਰ, ਇਹ ਐਗਜ਼ਾਮ ਇੱਦਾਂ ਦਾ ਹੈ ਜਿਹੜਾ ਬਹੁਤ ਕੰਸਿਸਟੈਂਟ ਐਫਰਟਸ ਮੰਗਦਾ ਹੈ। ਤਾਂ ਇੱਕ ਵਾਰ ਮੇਰੀ ਜਦੋਂ LLB ਖਤਮ ਹੋਈ, ਮੈਂ BA LLB ਕੀਤੀ ਸੀ, ਜਿਹੜਾ 5 ਸਾਲ ਦਾ ਕੋਰਸ ਹੈ, ਤਾਂ ਮੈਂ ਉਹਦੇ 4th year ਤੋਂ ਹੀ ਕੋਚਿੰਗ ਲੈਣੀ ਸਟਾਰਟ ਕਰ ਦਿੱਤੀ ਸੀ। ਤਾਂ ਉਦੋਂ ਤੋਂ ਹੀ ਟਾਈਮ ਡਿਵੋਟ ਹੋਣਾ ਸ਼ੁਰੂ ਹੋ ਗਿਆ ਸੀ, ਬਟ ਉਦੋਂ ਕਾਲਜ ਨਾਲ ਚੱਲਦਾ ਸੀ, ਇਸ ਕਰਕੇ ਇੰਨਾ ਟਾਈਮ ਨਹੀਂ ਸੀ ਦਿਆ ਜਾਂਦਾ। 4-5 ਘੰਟੇ ਰੋਜ਼ ਟਰਾਈ ਕਰਦੇ ਸੀ ਕਿ ਜਿੰਨਾ ਟਾਈਮ ਦੇ ਸਕੀਏ ਉਨਾ ਦਈਏ। ਬਟ ਇੱਕ ਵਾਰ ਜਦੋਂ ਡਿਗਰੀ ਕੰਪਲੀਟ ਹੋਈ, ਉਸ ਤੋਂ ਬਾਅਦ ਤਾਂ ਫੁੱਲ ਫਲੇਜਡ ਤਿਆਰੀ ਸਟਾਰਟ ਹੋ ਗਈ ਸੀ ਫਿਰ, ਕਿਉਂਕਿ ਪੇਪਰ ਵੀ ਆਉਣ ਵਾਲੇ ਸੀ ਤੇ ਮੈਂ ਅਪੀਅਰ ਹੋਣ ਲਈ ਵੀ ਐਲੀਜੀਬਲ ਹੋ ਗਈ ਸੀ। ਤਾਂ ਉਸ ਤੋਂ ਬਾਅਦ ਮੈਂ ਕਵਾਂਗੀ ਹਰ ਰੋਜ਼ ਦੇ 7-8 ਘੰਟੇ ਦੇਣਾ ਜ਼ਰੂਰੀ ਹੈ, ਬਟ ਐਦਾਂ ਨਹੀਂ ਸੋਚਣਾ ਚਾਹੀਦਾ, ਕਿਉਂਕਿ ਬਹੁਤ ਲੋਕ ਮੈਂ ਜਿਨ੍ਹਾਂ ਨੂੰ ਮਿਲੀ ਵੀ ਹਾਂ, ਉਹ ਐਦਾਂ ਸੋਚਦੇ ਨੇ ਕਿ ਬਹੁਤ 12-12, 14-14 ਘੰਟੇ ਬੈਠ ਕੇ ਪੜ੍ਹਨਾ ਪੈਂਦਾ ਹੈ।
ਕਈ ਵਾਰ ਸਵਾਲ ਆਉਂਦਾ ਨਾ, ਜਦੋਂ ਮੈਂ ਵੀ ਕਈ ਵਾਰ ਸੁਣਿਆ ਕਿ 12-12 ਘੰਟੇ ਜਾਂ 15-15 ਘੰਟੇ ਜਿਹੜੇ ਜੱਜ ਬਣਦੇ ਨੇ ਉਹ ਪੜ੍ਹਦੇ ਨੇ ਇੰਨਾ।
ਹਾਂਜੀ, ਇਹ ਮੈਂ ਖੁਦ ਸੁਣਦੀ ਹੁੰਦੀ ਸੀ, ਮੈਂ ਖੁਦ ਪਹਿਲਾਂ ਇੰਟਰਵਿਊਜ਼ ਦੇਖਦੀ ਹੁੰਦੀ ਸੀ ਕਿ 12 ਘੰਟੇ, 14 ਘੰਟੇ, ਹਰ ਜਣਾ ਡਰ ਜਾਂਦਾ ਹੈ ਸੁਣ ਕੇ ਕਿ ਇੰਨੇ ਘੰਟੇ ਪੜ੍ਹਨਾ ਪਏਗਾ। ਮੈਂ ਖੁਦ ਡਰਦੀ ਹੁੰਦੀ ਸੀ ਇਸ ਗੱਲ ਤੋਂ, ਬਟ ਜਿੰਨਾ ਕੁ ਮੈਨੂੰ ਲੱਗਦਾ 12-14 ਘੰਟੇ ਵਾਲੀ ਕੋਈ ਗੱਲ ਨਹੀਂ ਹੈਗੀ। ਇਹ ਐਦਾਂ ਦੀ ਫੀਲਡ ਹੈ ਜਿਹੜੀ ਕੰਸਿਸਟੈਂਸੀ ਮੰਗਦੀ ਹੈ। ਜੇ ਤੁਸੀਂ 7-8 ਘੰਟੇ ਪੜ੍ਹੋ ਪਰ ਹਰ ਰੋਜ਼ ਪੜ੍ਹੋ ਨਾ, ਉਹਦਾ ਜਿਹੜੀ ਪ੍ਰੋਡਕਟਿਵਿਟੀ ਹੈ ਉਹ ਦਿਨ ਦੇ 14-12 ਘੰਟੇ ਤੋਂ ਜ਼ਿਆਦਾ ਆਏਗੀ, ਕਿਉਂਕਿ ਜੇਕਰ ਤੁਸੀਂ ਇੱਕ ਦਿਨ ਇੰਨੇ ਘੰਟੇ ਪੜ੍ਹੋਗੇ ਤਾਂ ਅਗਲੇ 3 ਦਿਨ ਤੁਸੀਂ ਨਹੀਂ ਪੜ੍ਹ ਪਾਓਗੇ, ਤੁਸੀਂ ਕੁਝ ਵੀ ਕਰ ਲਓ, ਬਹੁਤ ਥੋੜਾ ਪੜ੍ਹ ਪਾਓਗੇ ਜੇ ਪੜ੍ਹੋਗੇ ਵੀ। ਤਾਂ ਇਸ ਤੋਂ ਬੈਟਰ ਹੈ ਹੌਲੀ ਹੌਲੀ ਕਰੋ, ਆਪਣੇ 7-8 ਘੰਟੇ ਦਿਨ ਦੇ ਲਗਾਓ, ਬਾਕੀ ਆਪਣੀ ਹੌਬੀਜ਼ ਵੀ ਨਾਲ ਚਲਾਓ, ਜੋ ਚੀਜ਼ ਤੁਹਾਨੂੰ ਚੰਗੀ ਲੱਗਦੀ ਹੈ, ਫੈਮਿਲੀ ਨੂੰ ਵੀ ਟਾਈਮ ਦਿਓ, ਕਿਉਂਕਿ ਇੱਕ ਲੰਬੀ ਜਰਨੀ ਹੈ। ਜੇ ਤੁਸੀਂ ਇੰਨੀ ਲੰਬੀ ਜਰਨੀ ਸਸਟੇਨ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਬਾਕੀ ਚੀਜ਼ਾਂ ਨੂੰ ਨਾਲ ਲੈ ਕੇ ਚੱਲਣਾ ਪੈਣਾ ਹੈ। ਜੇ ਤੁਸੀਂ ਸਿਰਫ ਪੜ੍ਹਾਈ ਵੱਲ ਫੋਕਸ ਹੋ ਜਾਓਗੇ ਫਿਰ ਤੁਸੀਂ ਸਸਟੇਨ ਨਹੀਂ ਕਰ ਪਾਓਗੇ ਉਸ ਚੀਜ਼ ਨੂੰ।
ਬਿਲਕੁਲ। ਸਭ ਤੋਂ ਵੱਧ ਸਪੋਰਟ ਮੰਮਾ ਦੀ ਰਹੀ ਜਾਂ ਪਾਪਾ ਦੀ ਰਹੀ ਇਸ ਹੁਣ ਤੱਕ ਦੇ ਸਫ਼ਰ ਦੇ ਵਿੱਚ?
ਸਰ, ਸਪੋਰਟ ਤਾਂ ਫੈਮਿਲੀ ਦੀ ਬਹੁਤ ਇੰਪੋਰਟੈਂਟ ਰਹਿੰਦੀ ਹੈ ਇਸ ਸਫ਼ਰ 'ਚ, ਤੇ ਸਭ ਜੇ ਦੋਨਾਂ 'ਚੋਂ ਬੋਲਣਾ, ਸਭ ਤੋਂ ਜ਼ਿਆਦਾ ਮੰਮਾ ਦੀ ਰਹੀ ਹੈ, ਕਿਉਂਕਿ ਮੰਮਾ ਸਾਰੀ ਰਿਸਪੌਂਸਿਬਿਲਿਟੀ, ਖਾਣ ਪੀਣ ਦੀ ਰਿਸਪੌਂਸਿਬਿਲਿਟੀ, ਉਠਾਉਣ ਦੀ ਰਿਸਪੌਂਸਿਬਿਲਿਟੀ, ਸਭ ਚੀਜ਼, ਸਭ ਕੁਝ ਮੰਮਾ ਹੈਂਡਲ ਕਰਦੇ ਸੀ। ਮੈਨੂੰ ਹੋਰ ਕੁਝ ਕਰਨ ਦੀ ਜ਼ਰੂਰਤ ਨਹੀਂ ਸੀ ਪੈਂਦੀ, ਮੈਂ ਤਾਂ ਬਸ ਬੈਠ ਕੇ ਪੜ੍ਹਨਾ ਸੀ। ਤਾਂ ਇੱਕ ਮੈਨੂੰ ਐਦਾਂ ਲੱਗਦਾ ਜਦੋਂ ਕੋਈ ਐਦਾਂ ਦਾ ਐਗਜ਼ਾਮ ਦਿੰਦਾ ਹੈ, ਸਿਰਫ ਬੱਚਾ ਨਹੀਂ, ਪੂਰੀ ਫੈਮਿਲੀ ਦਾ ਐਗਜ਼ਾਮ ਹੁੰਦਾ ਹੈ ਉਹ।
ਬਿਲਕੁਲ ਹੁੰਦਾ, ਬਿਲਕੁਲ।
ਤਾਂ ਮਤਲਬ ਮੇਰੇ ਨਾਲ ਬੈਠਣਾ, ਰਾਤ ਤੱਕ ਬੈਠਣਾ ਜਦੋਂ ਮੈਂ ਪੜ੍ਹਨਾ ਹੁੰਦਾ ਸੀਗਾ, ਫਿਰ ਸਵੇਰੇ ਮੈਨੂੰ ਉਠਾਉਣਾ, ਮੈਨੂੰ ਖਿਲਾਣਾ ਪਿਲਾਣਾ ਟਾਈਮ ਤੇ, ਸਭ ਕੁਝ, ਸਭ ਚੀਜ਼ ਦਾ ਧਿਆਨ ਰੱਖਣਾ, ਤਾਂ ਉਹ ਮੰਮਾ ਕਰਦੇ ਸੀ। ਬਾਕੀ ਫਾਈਨੈਂਸ਼ੀਅਲੀ ਤਾਂ ਆਬਵੀਅਸਲੀ ਪਾਪਾ ਦੀ ਰਹੀ।
<laughs> ਬਿਲਕੁਲ, ਉਹ ਤਾਂ ਫਾਦਰ ਸਾਹਿਬ ਨੇ ਕਰਨਾ ਹੁੰਦਾ।
ਹਾਂਜੀ, ਬਿਲਕੁਲ।
ਜਦੋਂ ਹੁਣ ਰਿਜ਼ਲਟ ਆਇਆ ਇਸ ਐਗਜ਼ਾਮ ਦਾ ਤਾਂ ਮੰਮਾ ਉਰੇ ਹੈ ਸੀ? ਮੈਨੂੰ ਪਤਾ ਲੱਗਿਆ ਸੀ ਬਾਹਰਲੇ ਮੁਲਕ ਨੇ।
ਹਾਂਜੀ, ਐਕਚੁਅਲੀ ਮੇਰੀ ਵੱਡੀ ਸਿਸਟਰ ਹੈ, ਉਹ ਨਿਊਜ਼ੀਲੈਂਡ ਸੈਟਲਡ ਹੈ, ਤਾਂ ਸ਼ੀ ਰੀਸੈਂਟਲੀ ਹੈਡ ਟਵਿੰਸ, ਤਾਂ ਮੰਮਾ ਮੇਰੇ ਕਰਕੇ, ਮੇਰੇ ਐਗਜ਼ਾਮ ਕਰਕੇ ਜਾ ਨਹੀਂ ਸੀ ਪਾਏ ਉਦੋਂ ਜਦੋਂ ਉਹਨਾਂ ਦਾ ਬਰਥ ਹੋਇਆ। ਉਦੋਂ ਮੇਰਾ ਮੇਨਸ ਦਾ ਪੇਪਰ ਸੀ, ਬਟ ਉਹਨਾਂ ਦਾ ਮਨ ਬਹੁਤ ਸੀ ਉਦੋਂ ਦਾ ਹੀ ਜਾਣ ਦਾ। ਤਾਂ ਆਫਟਰ ਉਹ ਮੇਰੀ ਸਾਰਾ ਪੇਪਰ ਦਵਾ ਕੇ, ਇੰਟਰਵਿਊ ਵਗੈਰਾ ਤੋਂ ਬਾਅਦ ਉਹਨਾਂ ਦੀ ਫਲਾਈਟ ਸੀ, ਫਿਰ ਉਹ ਉੱਥੇ ਨਿਊਜ਼ੀਲੈਂਡ ਚਲ ਗਏ ਸੀਗੇ, ਤਾਂ ਰਿਜ਼ਲਟ ਟਾਈਮ ਉਹ ਇੱਥੇ ਨਹੀਂ ਸੀਗੇ।
ਉਹ ਚੀਜ਼ ਮਿਸ ਕਰਦੇ ਹੋ ਕਿ ਹੈ ਨਾ, ਜਦੋਂ ਰਿਜ਼ਲਟ ਆਇਆ, ਮੰਮਾ ਵੀ ਉਰੇ ਹੋਣੇ ਚਾਹੀਦੇ ਸੀ।
ਹਾਂਜੀ ਬਿਲਕੁਲ, ਕਿਉਂਕਿ ਉਹਨਾਂ ਦਾ ਐਡਾ ਐਫਰਟ ਸੀਗਾ, ਉਹਨਾਂ ਨੇ ਸਾਰਾ ਟਾਈਮ ਮੇਰੇ ਨਾਲ ਬਰਾਬਰ ਐਫਰਟ ਕੀਤਾ ਜਿੰਨਾ ਮੈਂ ਕੀਤਾ ਹੈ, ਤੇ ਰਿਜ਼ਲਟ ਦੇ ਟਾਈਮ ਉਹ ਨਹੀਂ ਸੀਗੇ। ਇਸ ਚੀਜ਼ ਦਾ ਤਾਂ ਚਲੋ ਰਿਗਰੈਟ ਰਹੇਗਾ ਹੀ, ਬਟ ਚਲੋ ਕੋਈ ਗੱਲ ਨਹੀਂ, ਜੋ ਹੁੰਦਾ ਚੰਗੇ ਲਈ ਹੁੰਦਾ ਹੈ।
ਜਦੋਂ ਰਿਜ਼ਲਟ ਆਇਆ, ਰਿਜ਼ਲਟ ਦੇ ਵਿੱਚ ਜਦੋਂ ਏਕਮਜੋਤ ਕੌਰ ਦਾ ਨਾਮ ਆ ਗਿਆ, ਸਭ ਤੋਂ ਪਹਿਲਾਂ ਫੋਨ ਕਿਹਨੂੰ ਕੀਤਾ, ਕਿਹਦਾ ਧੰਨਵਾਦ ਕੀਤਾ ਜਾਂ ਕਿਸ ਦੇ ਨਾਲ ਗੱਲ ਸਾਂਝੀ ਕੀਤੀ ਉਹ ਖੁਸ਼ੀ ਦੀ?
ਐਕਚੁਅਲੀ ਸਰ, ਜਦੋਂ ਰਿਜ਼ਲਟ ਆਇਆ ਮੈਂ ਆਪਣੇ ਚਾਚਾ ਜੀ ਦੇ ਘਰ ਹੀ ਸੀਗੀ, ਮੈਂ ਜਲੰਧਰ ਸੀ, ਮੈਂ ਆਪਣੇ ਘਰੇ ਨਹੀਂ ਸੀਗੀ। ਤਾਂ ਉਦੋਂ ਜਦੋਂ ਰਿਜ਼ਲਟ ਆਇਆ ਮੈਨੂੰ ਪਤਾ ਤਾਂ ਚੱਲ ਗਿਆ ਰਿਜ਼ਲਟ ਆ ਗਿਆ, ਬਟ ਮੇਰੇ 'ਚ ਇੰਨੀ ਹਿੰਮਤ ਨਹੀਂ ਸੀ ਕਿ ਮੈਂ ਖੁਦ ਖੋਲ ਕੇ ਦੇਖ ਸਕਾਂ। ਤਾਂ ਮੈਂ, ਮੇਰੀ ਕਜ਼ਨ ਸਿਸਟਰ ਹੈ, ਮੈਂ ਉਹਨੂੰ ਕਿਹਾ, ਮੈਂ ਕਿਹਾ ਚੈੱਕ ਕਰ ਲਓ ਵੀ ਨਾਮ ਹੈ ਜਾਂ ਨਹੀਂ ਹੈ। ਤਾਂ ਉਹਨਾਂ ਨੇ ਚੈੱਕ ਕਰਕੇ ਮੈਨੂੰ ਦੱਸਿਆ ਕਿ ਵੀ ਹਾਂਜੀ ਰਿਜ਼ਲਟ ਆ ਗਿਆ ਤੇ ਕਲੀਅਰ ਹੋ ਗਿਆ। ਤਾਂ ਉਦੋਂ ਤੇ ਚਾਚਾ ਜੀ ਵਗੈਰਾ ਉਹ ਸਭ ਸੀਗੇ, ਤਾਂ ਪਹਿਲਾਂ ਉਹਨਾਂ ਨਾਲ ਸਾਂਝੀ ਕੀਤੀ, ਫਿਰ ਸਿੱਧਾ ਪਾਪਾ ਮੰਮਾ ਨੂੰ ਫੋਨ ਕੀਤਾ ਉੱਥੇ ਤੋਂ। ਉਸ ਤੋਂ ਬਾਅਦ ਤਾਂ ਫਿਰ ਖੁਦ ਹੀ ਫੋਨ ਆਉਣ ਲੱਗ ਗਏ।
ਜੀ।
ਹਾਂਜੀ, ਫਿਰ ਬਾਕੀ
ਰਸਤੇ ਦੇ ਵਿੱਚ ਕਿੰਨੀਆਂ ਕੁ ਚੁਣੌਤੀਆਂ ਆਈਆਂ, ਕਿੰਨੀਆਂ ਕੁ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ? ਇਹ ਵੀ ਮੰਨਿਆ ਜਾਂਦਾ ਕਿ ਜਦੋਂ ਕੋਈ ਵੀ ਇਨਸਾਨ ਬੜੀ ਸਖਤ ਮਿਹਨਤ ਕਰਕੇ ਆਪਣੀ ਮੰਜ਼ਿਲ ਤੇ ਪਹੁੰਚਦਾ, ਆਪਣਾ ਸਫ਼ਰ ਪੂਰਾ ਕਰ ਲੈਂਦਾ, ਤਾਂ ਰਸਤੇ ਦੇ ਵਿੱਚ ਔਂਕੜਾਂ ਤੇ ਚੁਣੌਤੀਆਂ ਬਹੁਤ ਸਾਰੀਆਂ ਹੁੰਦੀਆਂ ਨੇ, ਤਾਂ ਕਿਤੇ ਨਾ ਕਿਤੇ ਉਹ ਚੁਣੌਤੀਆਂ ਨੂੰ ਪਾਰ ਕਰਦਾ ਕਰਦਾ ਇਨਸਾਨ ਆਪਣੇ ਸਫ਼ਰ ਤੱਕ, ਆਪਣੀ ਮੰਜ਼ਿਲ ਤੱਕ ਪਹੁੰਚ ਜਾਂਦਾ। ਕਿੰਨੀਆਂ ਕੁ ਚੁਣੌਤੀਆਂ ਸੀ ਰਸਤੇ 'ਚ?
ਸਰ, ਇਸ ਪੇਪਰ ਦੀ ਮੈਨੂੰ ਲੱਗਦਾ ਸਭ ਤੋਂ ਬੜੀ ਚੁਣੌਤੀ ਇਹ ਹੈ ਕਿ ਇਹ ਇੱਕ ਬਹੁਤ ਲੰਬੀ ਪ੍ਰੋਸੈਸ ਹੈ। ਜਦੋਂ ਇਹਨੂੰ ਜੇ ਤੁਸੀਂ ਇੱਕ ਵਾਰ ਪੇਪਰ 'ਚ ਬੈਠਦੇ ਹੋ, ਤੁਹਾਨੂੰ 8-10 ਮਹੀਨੇ ਦੀ ਮਿਹਨਤ ਲਗਾਤਾਰ ਚਾਹੀਦੀ ਹੈ, ਕਿਉਂਕਿ 8-10 ਮਹੀਨੇ ਪੇਪਰ ਲੈ ਲੈਂਦਾ ਹੈ। ਪਹਿਲਾਂ ਪ੍ਰੀਲਿਮਸ ਦਾ ਪੇਪਰ ਹੋਏਗਾ, ਫਿਰ ਮੇਨਸ ਦਾ ਹੋਏਗਾ, ਫਿਰ ਇੰਟਰਵਿਊ ਦਾ ਹੋਏਗਾ।
ਜੀ।
ਤੇ ਜੇ ਤੁਸੀਂ ਕਿਸੇ ਵੀ ਸਟੇਜ ਤੇ ਰਹਿੰਦੇ ਹੋ, ਤੁਸੀਂ ਸਕੁਅਰ ਵਨ ਤੇ ਵਾਪਸ ਪਹੁੰਚ ਜਾਂਦੇ ਹੋ, ਫਿਰ ਤੁਹਾਨੂੰ ਸ਼ੁਰੂ ਤੋਂ ਸ਼ੁਰੂਆਤ ਕਰਨੀ ਪਏਗੀ। ਤਾਂ ਇਹ ਚੀਜ਼ ਬੰਦੇ ਦੇ ਇੱਕ ਮਨ 'ਚ ਡਰ ਬਿਠਾ ਦਿੰਦੀ ਹੈ ਕਿ ਜੇਕਰ ਮੈਂ ਇੱਕ ਸਟੇਜ ਤੇ ਵੀ ਰਿਹਾ, ਮੈਨੂੰ ਫੇਰ ਸ਼ੁਰੂ ਤੋਂ ਸ਼ੁਰੂਆਤ ਕਰਨੀ ਪਏਗੀ ਤੇ ਮੈਂ ਇੱਕ ਸਾਲ ਪਿੱਛੇ ਪਹੁੰਚ ਜਾਵਾਂਗਾ ਫਿਰ ਤੋਂ ਇੱਕ ਤਰ੍ਹਾਂ ਤੋਂ।
ਜੀ।
ਤਾਂ ਸਭ ਤੋਂ ਬੜੀ ਚੁਣੌਤੀ ਮੈਨੂੰ ਲੱਗਦਾ ਹੈ ਮੋਟੀਵੇਟਡ ਰਹਿਣਾ ਇਸ ਟਾਈਮ ਦੇ ਦੌਰਾਨ, ਕਿਉਂਕਿ ਇੱਕ ਤੁਸੀਂ ਇੰਨੇ ਇੰਨੇ ਘੰਟੇ ਤੁਸੀਂ ਪੜ੍ਹਾਈ 'ਚ ਲਗਾ ਰਹੇ ਹੋ, ਤੁਸੀਂ ਬਾਕੀ ਸਭ ਜਿਵੇਂ ਫੈਸਟੀਵਿਟੀਜ਼, ਇਵੈਂਟਸ ਨੂੰ ਉਨਾ ਟਾਈਮ ਨਹੀਂ ਦੇ ਪਾਉਂਦੇ ਜਿੰਨਾ ਤੁਸੀਂ ਯੂਜੂਅਲੀ ਦਿੰਦੇ ਹੋ। ਇਸ ਕਰਕੇ ਤੁਹਾਨੂੰ ਮੋਟੀਵੇਟਡ ਰਹਿਣਾ ਬਹੁਤ ਜ਼ਰੂਰੀ ਹੈ ਤੇ ਉੱਥੇ ਹੀ ਬੰਦਾ ਸਭ ਤੋਂ ਜ਼ਿਆਦਾ ਚੈਲੰਜ ਫੇਸ ਕਰਦਾ ਹੈ।
ਜੀ।
ਤਾਂ I think ਪੜ੍ਹ ਬੰਦਾ ਫੇਰ ਲੈਂਦਾ ਹੈ, ਐਡਾ ਐਫਰਟ ਫੇਰ ਕਰ ਲੈਂਦਾ, ਬਟ ਇਸ ਟਾਈਮ ਦੇ ਦੌਰਾਨ ਉਹ ਸਸਟੇਨ ਕਰਨੀ ਚੀਜ਼, that is the most difficult thing.
Role model ਕਿਸ ਨੂੰ ਮੰਨਿਆ ਸੀ ਫਿਰ ਆਪਣਾ? ਜਾਂ ਇਸ ਮੁਕਾਮ ਤੇ ਜਦੋਂ ਪਹੁੰਚਦਾ ਇਨਸਾਨ ਤਾਂ ਉਹ ਵੀ ਹੁੰਦਾ ਵੀ ਇਹ ਰੋਲ ਮਾਡਲ ਉਸ ਨੂੰ ਮੰਨਿਆ ਸੀ, ਜਾਂ ਕਿਸੇ ਵੀ ਕੋਈ ਵੀ ਜਿਹੜਾ ਸਕਸੈਸ ਹੋ ਜਾਂਦਾ ਇਨਸਾਨ ਤਾਂ ਉਹਦੇ ਪਿੱਛੇ ਨਾ ਕੋਈ ਨਾ ਕੋਈ ਰੋਲ ਮਾਡਲ ਹੁੰਦਾ, ਤਾਂ ਉਸਨੇ ਉਹ ਉਸ ਨੂੰ ਦੇਖ ਕੇ ਉਸ ਦੀਆਂ ਗੱਲਾਂ ਜਾਂ ਉਸਦੇ ਜ਼ਿੰਦਗੀ ਦੇ ਤਜਰਬੇ ਜਾਂ ਕਿਵੇਂ ਉਹ ਪਹੁੰਚਿਆ, ਤਾਂ ਉਹ ਤੋਂ ਲੈ ਕੇ ਸਾਰੀ ਸਿੱਖਿਆ ਲੈ ਕੇ ਅੱਗੇ ਵਧਦਾ। ਕੌਣ ਸੀ ਰੋਲ ਮਾਡਲ ਤੁਹਾਡਾ?
ਜਿਵੇਂ ਮੈਂ ਆਲਰੇਡੀ ਤੁਹਾਨੂੰ ਦੱਸਿਆ ਪਹਿਲਾਂ ਹੀ ਕਿ ਮੇਰੇ ਚਾਚਾ ਜੀ ਸੀਗੇ ਇਸ ਪ੍ਰੋਫੈਸ਼ਨ 'ਚ, ਤਾਂ ਮੇਰੇ ਲਈ ਤਾਂ ਸ਼ੁਰੂ ਤੋਂ ਹੀ ਰੋਲ ਮਾਡਲ ਸੀਗੇ, ਕਿਉਂਕਿ ਉਸ ਟਾਈਮ ਸਾਨੂੰ ਜਦੋਂ 9 10 'ਚ ਹੁੰਦੇ ਸਾਨੂੰ ਇੰਨਾ ਪਤਾ ਨਹੀਂ ਹੁੰਦਾ ਕਿਸੇ ਪ੍ਰੋਫੈਸ਼ਨ ਬਾਰੇ, ਇੰਨੀ ਜਾਣਕਾਰੀ ਨਹੀਂ ਹੁੰਦੀ। ਤਾਂ ਮੈਂ ਉਹਨਾਂ ਨੂੰ ਹੀ ਦੇਖਿਆ, ਉਹਨਾਂ ਤੋਂ ਇਨਸਪਾਇਰ ਹੋਈ ਹਾਂ ਤੇ ਉਹੀ ਮੇਰੇ ਰੋਲ ਮਾਡਲ ਰਹੇ ਨੇ।
23 ਸਾਲ ਦੀ ਉਮਰ ਦੇ ਵਿੱਚ ਜਦੋਂ ਇੱਕ ਕੁੜੀ ਜੱਜ ਦੀ ਕੁਰਸੀ ਤੇ ਬੈਠੇਗੀ ਤਾਂ ਚੁਣੌਤੀਆਂ ਵੀ ਹੁੰਦੀਆਂ ਨੇ, ਤਾਂ ਕਿਉਂਕਿ ਕਈ ਵਾਰ ਇਹ ਵੀ ਮੰਨਿਆ ਜਾਂਦਾ ਕੇਸ ਬੜੇ ਲੰਬੇ ਚਲੇ ਜਾਂਦੇ ਨੇ, ਉਹ ਉਸ ਦੇ ਨਾਲ ਵੀ ਵਿਚਰਨਾ ਪਏਗਾ। ਕਿਸ ਤਰ੍ਹਾਂ ਉਹ ਚੀਜ਼ ਨੂੰ ਹੈਂਡਲ ਕਰਨ ਜਾ ਰਹੇ ਹੋ?
ਸਰ ਬਿਲਕੁਲ, ਜਿੰਨੀ ਬੜੀ ਪੋਸਟ ਮਿਲਦੀ ਹੈ, ਕਿਹਾ ਜਾਂਦਾ ਉੱਡੀ ਹੀ ਉਹਦੇ ਨਾਲ ਰਿਸਪੌਂਸਿਬਿਲਿਟੀ ਨਾਲ ਜੁੜ ਕੇ ਆਉਂਦੀ ਹੈ।
ਬਿਲਕੁਲ।
ਬਟ ਸਰ, ਪੂਰੀ ਮਿਹਨਤ ਕਰਾਂਗੇ, ਪੂਰੀ ਕੋਸ਼ਿਸ਼ ਕਰਾਂਗੇ ਕਿ ਪੂਰੀ ਦਿਲ ਜਾਨ ਲਗਾ ਕੇ ਇਸ ਰਿਸਪੌਂਸਿਬਿਲਿਟੀ ਨੂੰ ਪੂਰਾ ਕਰੀਏ। ਤੇ ਐਕਚੁਅਲੀ ਮੈਨੂੰ ਐਵੇਂ ਲੱਗਦਾ ਹੈ ਕਿ 23 ਸਾਲ ਦਾ ਹੋਣਾ ਇੱਕ ਬੈਨੀਫਿਟ ਹੈ, ਕਿਉਂਕਿ ਮੈਨੂੰ ਐਦਾਂ ਲੱਗਦਾ ਕਿ ਛੋਟੀ ਉਮਰ 'ਚ ਤੁਹਾਡੇ 'ਚ ਐਨਰਜੀ ਜ਼ਿਆਦਾ ਹੁੰਦੀ ਹੈ, ਤੁਸੀਂ ਜ਼ਿਆਦਾ ਜਿਗਿਆਸੂ ਹੁੰਦੇ, ਤੁਸੀਂ ਨਵੀਂ ਚੀਜ਼ਾਂ ਸਿੱਖਣਾ ਚਾਹੁੰਦੇ ਹੋ ਹਮੇਸ਼ਾ। ਇਸ ਕਰਕੇ ਮੈਨੂੰ ਲੱਗਦਾ ਹੈ ਮੇਰੇ ਲਈ ਪੋਜ਼ਿਟਿਵ ਪੁਆਇੰਟ ਸਾਬਿਤ ਹੋਏਗਾ ਤੇ 200% ਮਿਹਨਤ ਕਰਾਂਗੇ ਤੇ I'll try my best ਕਿ ਚੰਗੀ ਤਰ੍ਹਾਂ ਇਸ ਪ੍ਰੋਫੈਸ਼ਨ ਦਾ ਮਾਣ ਰੱਖ ਸਕਾਂ।
ਜਦੋਂ ਬਾਕੀ ਇੰਡੀਆ ਦੇ ਵਿੱਚ ਸਾਰੇ ਬੱਚਿਆਂ ਨੇ ਐਗਜ਼ਾਮ ਦਿੱਤੇ, ਕਿੰਨੇ ਕੁ ਬੱਚਿਆਂ ਨੇ ਹਰਿਆਣੇ ਦੇ ਵਿੱਚ ਇਹ ਐਗਜ਼ਾਮ ਦਿੱਤਾ ਸੀ? ਕਿੰਨੇ ਕੁ ਸੀ ਬੱਚੇ?
ਸਰ, ਐਸਟੀਮੇਟ ਮੈਂ ਤੁਹਾਨੂੰ ਦੱਸ ਸਕਦੀ ਹਾਂ, ਜਦੋਂ ਪਹਿਲਾਂ ਪ੍ਰੀ ਵਿੱਚ ਅਪੀਅਰ ਹੋਏ ਸੀ ਤਾਂ ਅਰਾਊਂਡ 45,000 ਬੱਚੇ ਸੀ ਜਾਂ ਉਸ ਤੋਂ ਥੋੜੇ ਜ਼ਿਆਦਾ ਹੋਣਗੇ ਜਿਹੜੇ।
ਉਸ ਦੇ ਵਿੱਚ ਲਿਸਟ ਵੀ ਆਉਂਦੀ ਹੈ ਕਿ ਇੰਨੇ ਹਜ਼ਾਰ ਜਾਂ ਇੰਨੇ ਸੌ ਬੱਚਿਆਂ ਨੇ ਇਹ ਜਿਹੜਾ ਪੇਪਰ ਸੀ, ਐਗਜ਼ਾਮ ਸੀ, ਉਹ ਪਾਸ ਕਰ ਲਿਆ?
ਹਾਂਜੀ, ਜਿਵੇਂ ਹਰ ਸਟੇਜ ਦੀ ਅਲੱਗ ਲਿਸਟ ਆਉਂਦੀ ਹੈ। ਜਿਵੇਂ ਫਰਸਟ ਪ੍ਰੀਲਿਮਸ ਦੀ ਸਟੇਜ ਹੁੰਦੀ ਹੈ, ਉਸ ਤੇ ਸਾਰੇ 45,000, 46,000 ਬੱਚਾ ਬੈਠਿਆ, ਤਾਂ ਉਸ ਚੋਂ ਜਿੰਨੇ ਕੁਆਲੀਫਾਈ ਹੋਏ ਨੇ, ਫਿਰ ਉਹਨਾਂ ਦੀ ਲਿਸਟ ਆਉਂਦੀ ਹੈ ਕਿ ਕਿਹੜੇ ਕੁਆਲੀਫਾਈ ਹੋਏ ਨੇ। ਫਿਰ ਉਹ ਮੇਨਸ 'ਚ ਬੈਠਦੇ ਨੇ ਜਿਹੜੇ ਕੁਆਲੀਫਾਈ ਹੋਏ ਹੈ। ਫਿਰ ਆਫਟਰ ਮੇਨਸ ਇੰਟਰਵਿਊ ਹੁੰਦਾ ਹੈ, ਮੇਨਸ ਦੀ ਵੀ ਲਿਸਟ ਆਉਂਦੀ ਹੈ ਕਿ ਮੇਨਸ ਚੋਂ ਕੌਣ-ਕੌਣ ਕੁਆਲੀਫਾਈ ਹੋਏ ਹੈ, ਤਾਂ ਜਿਹੜੇ ਕੁਆਲੀਫਾਈ ਹੋਏ ਆ ਉਹਨਾਂ ਦਾ ਇੰਟਰਵਿਊ ਹੁੰਦਾ ਹੈ, ਫਿਰ ਫਾਈਨਲ ਲਿਸਟ ਆਉਂਦੀ ਹੈ। ਤਾਂ ਤਿੰਨ ਸਟੇਜਸ ਤੇ ਲਿਸਟ ਆਉਂਦੀ।
ਏਕਮਜੋਤ, ਜੇ ਪੰਜਾਬ ਦੇ ਹੋਰ ਵੀ ਮੁੰਡੇ ਕੁੜੀਆਂ ਹੁਣ ਤੁਹਾਡੀ ਇੰਟਰਵਿਊ ਦੇਖਣਗੇ, ਉਹਨਾਂ ਦੇ ਮਨ ਦੇ ਵਿੱਚ ਵੀ ਚਾਹਨਾ ਹੋਏਗੀ, ਯਾਰ ਜਦੋਂ ਇਹ ਕੁੜੀ ਛੋਟੀ ਜਿਹੀ ਉਮਰ ਦੀ 23 ਸਾਲ ਦੀ ਇਸ ਕੁਰਸੀ ਤੱਕ ਪਹੁੰਚ ਸਕਦੀ ਹੈ ਤਾਂ ਅਸੀਂ ਵੀ ਪਹੁੰਚ ਸਕਦੇ ਹਾਂ ਉੱਥੇ। ਤਾਂ ਉਹਨਾਂ ਦੇ ਲਈ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜੇਕਰ ਉਹ ਇਸ ਫੀਲਡ ਦੇ ਵੱਲ ਆਉਣਾ ਚਾਹੁੰਦੇ ਨੇ?
ਸਰ, ਇਹ ਤਾਂ ਮੇਰੇ ਲਈ ਇੱਕ ਬਹੁਤ ਖੁਸ਼ੀ ਦੀ ਗੱਲ ਹੋਏਗੀ ਜੇਕਰ ਮੈਨੂੰ ਦੇਖ ਕੇ ਹੋਰ ਵੀ ਲੋਕ ਇਨਸਪਾਇਰ ਹੋ ਕੇ ਇਸ ਫੀਲਡ ਵੱਲ ਆਉਣਾ ਚਾਹਣ, ਕਿਉਂਕਿ there was a time ਜਦੋਂ ਅਸੀਂ ਸੁਣਦੇ ਸੀ ਕਿ ਲਾਅ ਉਹਨਾਂ ਲਈ ਹੈ ਜਿਨ੍ਹਾਂ ਨੇ ਕੁਝ ਨਹੀਂ ਕਰਨਾ, ਬਟ ਅੱਜ I believe ਕਿ ਲਾਅ ਵਿੱਚ ਬਹੁਤ ਸਕੋਪ ਹੈ, ਬਹੁਤ ਸਾਰੀਆਂ ਫੀਲਡਸ ਨੇ ਜਿੱਥੇ ਅਸੀਂ ਐਂਟਰ ਕਰ ਸਕਦੇ ਨੇ and one of them is judiciary. ਤੇ ਮੈਨੂੰ ਲੱਗਦਾ ਕਿ ਜੇ ਤੁਸੀਂ ਮਿਹਨਤ ਕਰੋ ਤੇ ਕੰਸਿਸਟੈਂਟਲੀ ਮਿਹਨਤ ਕਰੋ ਨਾ, ਤੁਹਾਨੂੰ ਕੋਈ ਰੋਕ ਨਹੀਂ ਸਕਦਾ। ਮੇਬੀ ਹੋ ਸਕਦਾ ਕਿਸੇ ਨੂੰ ਥੋੜਾ ਟਾਈਮ ਜ਼ਿਆਦਾ ਲੱਗੇ, ਬਟ ਉਸ ਟਾਈਮ ਸਾਨੂੰ ਪੇਸ਼ੈਂਟ ਰਹਿਣਾ, ਸਾਨੂੰ ਮੋਟੀਵੇਟਡ ਰਹਿਣਾ ਬਹੁਤ ਜ਼ਰੂਰੀ ਹੈ। ਜੇਕਰ ਅਸੀਂ ਮਿਹਨਤ ਕਰ ਰਹੇ ਹਾਂ, ਇੱਕ ਨਾ ਇੱਕ ਦਿਨ ਜ਼ਰੂਰ ਸਫਲ ਹੋਵਾਂਗੇ ਤੇ ਇਹ ਸੋਚ ਕੇ ਹੀ ਸਾਨੂੰ ਅੱਗੇ ਵਧਣਾ ਚਾਹੀਦਾ ਹੈ।
ਹੁਣ ਤੱਕ ਦੇ ਸਫ਼ਰ ਦੇ, ਹੁਣ ਤੱਕ ਦਾ ਤਜਰਬਾ ਜੋ ਤੁਹਾਡਾ ਰਿਹਾ, ਹੁਣ ਤੁਸੀਂ ਮੰਜ਼ਿਲ ਤੇ ਪਹੁੰਚ ਗਏ ਹੋ, ਤਾਂ ਸਭ ਤੋਂ ਪਹਿਲਾਂ ਸ਼ੁਰੂਆਤ ਕਿੱਥੋਂ ਕਰਨੀ ਚਾਹੀਦੀ ਹੈ?
ਹਾਂਜੀ
ਜੇਕਰ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਆਉਣਾ ਚਾਹੁੰਦੇ ਨੇ ਇਸ ਫੀਲਡ ਦੇ ਵੱਲ, ਕਿੱਥੋਂ ਸਫ਼ਰ ਸ਼ੁਰੂ ਕਰਨਾ ਆਪਣਾ, ਕਿਵੇਂ ਆਪਣੇ ਮਨ ਦੇ ਵਿੱਚ ਧਾਰਨ ਜਾਂ ਕਿਵੇਂ ਇਸ ਫੀਲਡ ਦੇ ਵੱਲ ਚੱਲਣ, ਪਹਿਲੀ ਪੌੜੀ ਕਿਹੜੀ ਹੈ?
ਸਰ, ਪਹਿਲੀ ਪੌੜੀ ਇਸ ਫੀਲਡ ਵੱਲ ਆਉਣ ਲਈ ਲਾਅ ਕਰਨਾ ਜ਼ਰੂਰੀ ਹੈ। ਲਾਅ ਅਸੀਂ ਦੋ ਤਰੀਕੇ ਨੇ ਲਾਅ, ਇੱਕ ਅਸੀਂ ਪਲੱਸ 2 ਤੋਂ ਬਾਅਦ ਵੀ ਲਾਅ ਕਰ ਸਕਦੇ ਹਾਂ, ਉਦੋਂ ਲਾਅ 5 ਇਅਰ ਦਾ ਹੁੰਦਾ ਹੈ, ਤੇ ਜਾਂ ਅਸੀਂ ਜੇ ਆਲਰੇਡੀ ਗ੍ਰੈਜੂਏਟ ਆ, ਕੋਈ ਵੀ ਅਸੀਂ ਡਿਗਰੀ BA ਕੀਤੀ ਹੋਈ ਹੈ, BCom ਜਾਂ ਹੋਰ ਕੋਈ ਵੀ ਡਿਗਰੀ ਕੀਤੀ ਹੋਈ ਹੈ, ਉਸ ਤੋਂ ਬਾਅਦ ਵੀ LLB ਕਰਨ ਦਾ ਆਪਸ਼ਨ ਰਹਿੰਦਾ ਹੈ, ਉਦੋਂ ਲਾਅ 3 ਸਾਲ ਦੀ ਹੋ ਜਾਂਦੀ ਹੈ।
ਜੀ
ਤਾਂ ਇਹ ਐਲੀਜੀਬਿਲਿਟੀ ਲਈ ਬੇਸਿਕ ਇੰਪੋਰਟੈਂਟ ਹੈ ਕਿ ਲਾਅ, ਤੁਹਾਡੇ ਕੋਲ ਲਾਅ ਦੀ ਡਿਗਰੀ ਹੋਣੀ ਚਾਹੀਦੀ ਹੈ।
ਜੀ।
ਬਸ ਉਸ ਤੋਂ ਬਾਅਦ ਜਿਹਦੇ ਪਾਸ ਵੀ ਲਾਅ ਦੀ ਡਿਗਰੀ ਹੈ, ਉਹ ਅਪੀਅਰ ਹੋ ਸਕਦਾ ਹੈ ਪੇਪਰ 'ਚ।
ਕੁੜੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਕੁੜੀਆਂ ਹੁਣ ਹਰ ਖੇਤਰ 'ਚ ਮੱਲਾਂ ਮਾਰ ਰਹੀਆਂ, ਚਾਹੇ ਉਹ ਵਕਾਲਤ ਵਾਲਾ ਖੇਤਰ ਹੋਵੇ, ਜਾਂ ਫਿਰ ਪੁਲਿਸ ਵਾਲਾ ਵਿਭਾਗ ਹੋਵੇ, ਫੌਜ ਵਾਲਾ ਵਿਭਾਗ ਹੋਵੇ, ਹਰ ਖੇਤਰ 'ਚ ਮੱਲਾਂ ਮਾਰ ਰਹੀਆਂ ਨੇ। ਕੁੜੀਆਂ ਦੇ ਲਈ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸਰ, ਮੈਂ ਆਹੀ ਕਹਾਂਗੀ ਕਿ ਇੱਕ ਟਾਈਮ ਐਵੇਂ ਸੀ ਜਿਵੇਂ ਅਸੀਂ ਸੁਣਦੇ ਸੀ ਕਿ ਬਹੁਤ ਸਾਰੇ ਪ੍ਰੋਫੈਸ਼ਨ ਸੀਗੇ ਜਿਹੜੇ ਮੇਲ ਡੋਮੀਨੇਟਡ ਸੀਗੇ, ਜਿੱਥੇ ਜ਼ਿਆਦਾਤਰ ਹੁਣ ਜਦੋਂ ਈਵਨ ਮੇਰੀ ਸਿਲੈਕਸ਼ਨ ਹੋਈ ਹੈ, ਉਦੋਂ ਮੈਂ ਇਹੀ ਚੀਜ਼ ਸੁਣ ਰਹੀ ਸੀ ਕਿ ਇੱਕ ਟਾਈਮ ਸੀਗਾ ਜਦੋਂ ਜੁਡੀਸ਼ਰੀ 'ਚ ਸਾਰਾ ਮੇਲ ਡੋਮੀਨੇਟਡ ਹੁੰਦਾ ਸੀ, ਜ਼ਿਆਦਾਤਰ ਮੈਨ ਹੀ ਹੁੰਦੇ ਸੀਗੇ, ਲੜਕੀਆਂ ਦੀ ਗਿਣਤੀ ਬਹੁਤ ਘੱਟ ਸੀ।
ਬਿਲਕੁਲ। ਬਿਲਕੁਲ।
But it feels really good and proud to know ਕਿ ਹੁਣ ਇਹ ਚੀਜ਼ ਉਲਟੀ ਹੋ ਰਹੀ ਹੈ, ਹੁਣ ਲੜਕੀਆਂ ਦੀ ਗਿਣਤੀ ਬਲਕਿ ਜ਼ਿਆਦਾ ਵੱਧ ਰਹੀ ਹੈ।
ਹਾਂ,
ਇਵਨ ਲਾਅ ਕਾਲਜ ਵਿੱਚ ਵੀ ਹੁਣ ਜਿੱਥੇ ਮੈਂ ਪੜ੍ਹਿਆ ਵੀ ਹੈ ਪੰਜਾਬ ਯੂਨੀਵਰਸਿਟੀ ਵਿੱਚ, ਹੁਣ ਕੁੜੀਆਂ ਦੀ ਜ਼ਿਆਦਾ ਗਿਣਤੀ ਸੀਗੀ ਐਸ ਕੰਪੇਅਰ ਟੂ ਮੁੰਡਿਆਂ ਦੀ।
ਬਿਲਕੁਲ।
ਤਾਂ ਇਹ ਜਾਣ ਕੇ ਬਹੁਤ ਚੰਗਾ ਲੱਗ ਰਿਹਾ ਕਿ ਸਾਡਾ ਸਮਾਜ ਇੱਕ ਪ੍ਰੋਗਰੈਸਿਵ ਸੁਸਾਇਟੀ ਵੱਲ ਵੱਧ ਰਿਹਾ ਹੈ।
ਬਿਲਕੁਲ।
ਉਹਨਾਂ ਅਸੀਂ ਪਿਛੋਕੜ ਸੋਚ ਤੋਂ ਬਾਹਰ ਨਿਕਲ ਰਹੇ ਹਾਂ ਕਿ ਜੇ ਕਿਸੇ ਕੁੜੀ ਦਾ ਜਨਮ ਹੁੰਦਾ ਤਾਂ ਇੱਕ ਤਰ੍ਹਾਂ ਤੋਂ ਪਹਿਲਾਂ ਉਹਨੂੰ ਐਜ਼ ਅ ਬਰਡਨ ਸਮਝਿਆ ਜਾਂਦਾ ਸੀ, ਬਟ ਹੁਣ ਕੁੜੀਆਂ ਨੂੰ ਪੜ੍ਹਾਇਆ ਜਾ ਰਿਹਾ ਹੈ, ਉਹ ਅੱਗੇ ਵਧ ਰਹੀਆਂ ਨੇ ਤੇ ਬਹੁਤ ਚੰਗਾ ਲੱਗਦਾ ਇਹ ਚੀਜ਼ ਜਾਣ ਕੇ।
ਹੂੰ। ਬਿਲਕੁਲ। ਸਕੂਲ ਦੇ ਵਿੱਚ ਵੀ ਕੋਈ ਟੀਚਰ ਸੀ ਜਿਨ੍ਹਾਂ ਨੇ ਸਭ ਤੋਂ ਵੱਧ ਸਾਥ ਦਿੱਤਾ, ਅੱਗੇ ਰਸਤਾ ਦਿਖਾਇਆ ਵੀ ਇਸ ਰਾਹ ਵੱਲ ਚੱਲੋ?
ਸਰ, ਐਕਚੁਅਲੀ ਲਾਅ ਦੇ ਮਾਮਲੇ ਵਿੱਚ ਸਕੂਲ 'ਚ ਇੱਦਾਂ ਐਜ਼ ਸੱਚ ਨਹੀਂ ਸੀਗਾ। ਲਾਅ ਦੀ ਮੇਰੀ ਆਪਣੀ ਹੀ ਉਹ ਸੀਗੀ ਕਿ ਮੈਂ ਲਾਅ ਕਰਨਾ ਚਾਹੁੰਦੀ ਹਾਂ, ਬਟ ਵੈਸੇ ਸਕੂਲ ਵਿੱਚ ਟੀਚਰਸ ਬਹੁਤ ਮੋਟੀਵੇਟਿੰਗ ਸੀਗੇ। ਉਹਨਾਂ ਨੇ ਮਤਲਬ ਹਮੇਸ਼ਾ ਜਦੋਂ ਤੁਸੀਂ ਲੋ ਫੀਲ ਕਰਦੇ ਹੋ ਤਾਂ ਟੀਚਰ ਦਾ ਇੱਕ ਬਹੁਤ ਵੱਡਾ ਰੋਲ ਹੁੰਦਾ ਹੈ। ਤਾਂ ਉਦੋਂ ਮੇਰੇ ਸਕੂਲ ਦੇ teachers, they always used to believe in me ਕਿ ਜਿੱਥੇ ਵੀ ਤੂੰ ਜਾਏਂਗੀ ਕਿ ਤੂੰ ਕਰ ਸਕੇਂਗੀ, ਬਸ you have to believe in yourself.
ਜੀ।
ਤਾਂ ਇਹ ਚੀਜ਼ ਹਾਰਡ ਵਰਕ ਦੀ ਇੰਪੋਰਟੈਂਸ, ਕੰਸਿਸਟੈਂਸੀ ਦੀ ਇੰਪੋਰਟੈਂਸ, ਜਿਹੜਾ ਬੇਸ ਹੈ ਉਹ ਮੈਂ ਉੱਥੇ ਤੋਂ ਸਿੱਖਿਆ। ਤਾਂ ਇਸ ਲਈ ਸਕੂਲ ਦੇ ਟੀਚਰਸ ਦਾ ਵੀ ਬਹੁਤ ਇੰਪੋਰਟੈਂਟ ਰੋਲ ਹੈ।
ਇਹ ਵੀ ਕਿਹਾ ਜਾਂਦਾ, ਕਹਿੰਦੇ ਜੱਜ ਦੀ ਪੜ੍ਹਾਈ ਮਹਿੰਗੀ ਬਹੁਤ ਆ, ਬਹੁਤ ਪੈਸਾ ਲੱਗਦਾ। ਕਿੰਨਾ ਕੁ ਪੈਸਾ ਲੱਗਦਾ ਹੈ, ਇਹ ਵੀ ਥੋੜ੍ਹਾ ਕਲੀਅਰ ਕਰੋ ਕਿ ਲੋਕਾਂ ਦੇ ਮਨ 'ਚ ਸਵਾਲ ਆਉਂਦੇ ਨੇ ਕਿ ਇਸ ਫੀਲਡ ਵੱਲ ਜਾਵਾਂਗੇ ਸਾਨੂੰ ਪੈਸਾ ਬਹੁਤ ਲਾਉਣਾ ਪਏਗਾ।
ਹਾਂ, ਨਹੀਂ ਸਰ, ਮੈਨੂੰ ਲੱਗਦਾ ਹੈ ਮਿਸਨੋਮਰ ਹੈ। ਜ਼ਰੂਰੀ ਨਹੀਂ ਹੈ ਕਿ ਲਾਅ ਦੀ ਪੜ੍ਹਾਈ ਵਿੱਚ ਇੰਨਾ ਪੈਸਾ ਲੱਗਦਾ ਹੈ। ਜਿੱਦਾਂ ਬਾਕੀ ਫੀਲਡਸ ਦੇ ਕੰਪੈਰੀਟਿਵਲੀ ਮੇਬੀ ਥੋੜ੍ਹਾ ਜ਼ਿਆਦਾ ਲੱਗਦਾ ਹੋਵੇ, ਕਿਉਂਕਿ ਪ੍ਰੋਫੈਸ਼ਨਲ ਕੋਰਸ ਹੈ। ਕੋਈ ਵੀ ਪ੍ਰੋਫੈਸ਼ਨਲ ਕੋਰਸ 'ਚ ਅਸੀਂ ਜਾਂਦੇ ਹਾਂ ਤਾਂ ਉਦੋਂ ਉਹਦੀ ਰਿਲੇਟਿਵਲੀ ਫੀਸ ਥੋੜ੍ਹੀ ਜ਼ਿਆਦਾ ਹੁੰਦੀ ਹੈ, ਬਟ ਇੱਦਾਂ ਵੀ ਨਹੀਂ ਹੈ। ਜੇਕਰ ਅਸੀਂ 3 ਇਅਰ ਲਾਅ ਦੀ ਗੱਲ ਕਰੀਏ, ਸਾਡੇ ਕਾਲਜ ਵਿੱਚ ਹੀ ਜੇ 3 ਇਅਰ ਲਾਅ ਦੇ ਵਿੱਚ ਉਹਨਾਂ ਦੀ ਫੀਸ ਕਾਫੀ ਘੱਟ ਹੈ। ਉਹਨਾਂ ਦੀ ਸਾਲ ਦੀ ਤੁਸੀਂ ਕਹਿ ਲਓ 10,000 ਫੀਸ ਜਾਂ 15,000 ਫੀਸ ਵਿੱਚ ਇੱਕ ਸਾਲ ਦਾ ਉਹਨਾਂ ਦਾ ਪੂਰਾ ਹੋ ਜਾਂਦਾ। ਤਾਂ ਮਤਲਬ 3 ਸਾਲ 35, 40, 50 ਹਜ਼ਾਰ ਵਿੱਚ ਤੁਸੀਂ ਲਾਅ ਕਰ ਲੈਂਦੇ ਹੋ।
ਜੀ।
ਤਾਂ ਇੱਦਾਂ ਇੰਨੀ ਉਸ ਤੋਂ ਮੇਬੀ ਸ਼ਾਇਦ ਥੋੜ੍ਹੀ ਘੱਟ ਬਾਕੀ ਕੋਰਸਿਸ 'ਚ ਵੀ ਲੱਗਦੀ ਹੈ। ਤਾਂ ਇੰਨਾ ਨਹੀਂ ਹੈ ਕਿ ਬਹੁਤ ਜ਼ਿਆਦਾ ਐਕਸਪੈਂਸਿਵ ਹੈ। ਇਹ ਥੋੜ੍ਹਾ ਸੋਚ ਵਿੱਚ ਹੈ, ਬਟ ਇੰਨਾ ਨਹੀਂ ਹੈ।
ਹੁਣ ਤੱਕ ਦੇ ਜੋ ਕਿਤਾਬਾਂ ਪੜ੍ਹੀਆਂ ਲਾਅ ਦੀਆਂ, ਸਮਾਜ ਦੇ ਵਿੱਚ ਵਿਚਰੇ, ਕੀ ਲੱਗਦਾ ਤੁਹਾਨੂੰ ਕਿਹੜੇ ਕਿਹੜੇ ਚੀਜ਼ਾਂ ਦੇ ਸੁਧਾਰ ਦੀ ਲੋੜ ਹੈ?
ਹਾਂਜੀ ਸਰ, ਸਮਾਜ ਵਿੱਚ ਮੈਨੂੰ ਇੱਦਾਂ ਲੱਗਦਾ ਹੈ ਕਿ ਸਾਡੇ ਕੋਲ ਲਾਜ਼ ਬਹੁਤ ਨੇ, ਜਿੰਨੇ ਮੈਂ ਪੜ੍ਹੇ ਨੇ। ਸਾਡੇ ਕੋਲ ਹਰ ਛੋਟੀ ਛੋਟੀ ਚੀਜ਼ ਨੂੰ ਲੈ ਕੇ ਲਾਅ ਹੈ। ਹਰ ਮਤਲਬ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਹਰ ਇੰਨੀ ਛੋਟੀ ਚੀਜ਼ ਲਈ ਸਾਡੇ ਲੈਜਿਸਲੇਚਰ ਨੇ ਲਾਅ ਬਣਾਏ ਹੋਏ ਨੇ।
ਬਿਲਕੁਲ।
ਬਟ ਮੈਨੂੰ ਲੱਗਦਾ ਸਰ, ਮੋਸਟ ਸਭ ਤੋਂ ਜ਼ਿਆਦਾ ਪ੍ਰੋਬਲਮ ਇਸ ਚੀਜ਼ 'ਚ ਆਉਂਦੀ ਹੈ ਕਿ ਉਹਨਾਂ ਲਾਜ਼ ਨੂੰ ਅਸੀਂ ਚੰਗੀ ਤਰ੍ਹਾਂ ਇੰਪਲੀਮੈਂਟ ਨਹੀਂ ਕਰ ਪਾਉਂਦੇ, ਤਾਂ ਇੱਕ ਉੱਥੇ ਸਭ ਤੋਂ ਵੱਡਾ ਲੂਪ ਹੋਲ ਹੈ। ਤੇ ਦੂਜੀ ਗੱਲ ਸਰ, ਮੈਨੂੰ ਲੱਗਦਾ ਹੈ ਕਿ ਜੁਡੀਸ਼ਰੀ ਵਿੱਚ ਹੀ ਇਹ ਚੀਜ਼ ਹੈ ਕਿ ਸਾਡੇ ਵੈਕੈਂਸੀਜ਼ ਬਹੁਤ ਨੇ। ਜੇ ਅਸੀਂ ਬਹੁਤ ਸਾਰੀਆਂ ਰਿਪੋਰਟਸ ਨੇ ਜਿਹੜੀਆਂ ਕਹਿੰਦੀਆਂ ਨੇ ਕਿ ਪਤਾ ਨਹੀਂ 1 ਲੱਖ ਬੱਚੇ, 1 ਲੱਖ ਬੰਦਿਆਂ ਤੇ 50 ਜੱਜਸ ਹੋਣੇ ਚਾਹੀਦੇ ਨੇ, ਬਟ ਸਾਡੇ ਇੰਡੀਆ ਵਿੱਚ ਉਸ ਚੀਜ਼ ਦੀ ਗਿਣਤੀ ਬਹੁਤ ਘੱਟ ਹੈ।
ਜੀ। ਹੂੰ।
ਆਲਮੋਸਟ 1 ਲੱਖ ਤੇ 20 ਜੱਜਸ ਹੋਣਗੇ ਜਾਂ 15 ਜੱਜਸ ਹੋਣਗੇ। ਇਸ ਕਰਕੇ ਪੈਂਡੈਂਸੀ ਬਹੁਤ ਲੰਬੇ, ਜਿਵੇਂ ਤੁਸੀਂ ਕਹਿ ਰਹੇ ਸੀ, ਕੇਸ ਬਹੁਤ ਲੰਬੇ ਚੱਲਦੇ ਨੇ।
ਬਿਲਕੁਲ, ਹਾਂ।
ਤਾਂ ਜੇਕਰ ਇਹਨਾਂ ਚੀਜ਼ਾਂ ਤੇ ਧਿਆਨ ਦਿਆ ਜਾਏ ਤਾਂ ਮੈਨੂੰ ਲੱਗਦਾ ਹੈ ਕਿ ਬਹੁਤ ਸੁਧਾਰ ਲਿਆਇਆ ਜਾ ਸਕਦਾ ਹੈ। ਤਾਂ ਮੈਨੂੰ ਲੱਗ ਰਿਹਾ ਇੱਕ ਵੈਕੈਂਸੀਜ਼ ਭਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੁਡੀਸ਼ਰੀ 'ਚ, ਤੇ ਇੱਕ ਸਾਨੂੰ ਇਨਵੈਸਟੀਗੇਸ਼ਨ ਸੁਧਾਰਨ ਦੀ ਜ਼ਰੂਰਤ ਹੈ, ਕਿਉਂਕਿ ਉੱਥੇ ਲੂਪ ਹੋਲਸ ਰਹਿੰਦੇ ਨੇ ਜਿਸ ਕਰਕੇ ਦਿੱਕਤਾਂ ਆਉਂਦੀਆਂ ਨੇ, ਤੇ ਲਾਜ਼ ਇੰਪਲੀਮੈਂਟ ਥੋੜੇ ਵਧੀਆ ਤਰੀਕੇ ਨਾਲ ਕੀਤੇ ਜਾਣ ਤਾਂ ਬਹੁਤ ਸੋਹਣਾ।
ਹੂੰ। ਔਰਤਾਂ ਦੇ ਮਾਮਲੇ ਦੇ ਵਿੱਚ ਕੋਈ ਤੁਹਾਨੂੰ ਲੱਗਦਾ ਕਿ ਸੁਧਾਰ ਦੀ ਲੋੜ ਆ ਕਾਨੂੰਨਾਂ ਦੇ ਪੱਖੋਂ ਚ? ਕਿਉਂਕਿ ਭਾਵੇਂ ਤੁਸੀਂ ਹਾਲੇ ਜੁਆਇਨ ਕਰਨੀ ਹੈ, ਕਈ ਵਾਰ ਹੁਣ ਉਹ ਚੀਜ਼ਾਂ ਸਮਾਜ ਦੇ ਵਿੱਚ ਹੈ, ਉਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ ਵੀ ਔਰਤ ਦੀ ਸੁਰੱਖਿਆ ਨੂੰ ਲੈ ਕੇ ਜਾਂ ਔਰਤਾਂ ਦੀਆਂ ਕਾਨੂੰਨ ਨੇ ਜੋ ਉਹਨਾਂ ਨੂੰ ਸੁਧਾਰ ਦੀ ਤੁਸੀਂ ਲੋੜ ਮਹਿਸੂਸ ਕਰਦੇ ਹੋ ਸਮੇਂ ਦੇ ਹਿਸਾਬ ਨਾਲ?
ਸਰ, ਜੇ ਮੈਂ ਔਰਤਾਂ ਨੂੰ ਲੈ ਕੇ ਕਾਨੂੰਨ ਦੀ ਗੱਲ ਕਰਾਂ, ਜਿਵੇਂ ਮੈਂ ਪਹਿਲਾਂ ਹੀ ਕਿਹਾ, ਸਾਡੇ ਕੋਲ ਬਹੁਤ ਕਾਨੂੰਨ ਹੈਗੇ ਨੇ ਹਜੇ ਵੀ।
ਹੂੰ।
ਹਰ ਇਨਸੀਡੈਂਟ ਨੂੰ, ਹਰ ਸਿਚੁਏਸ਼ਨ ਨੂੰ ਕਵਰ ਕਰਨ ਲਈ ਸਾਡੇ ਕੋਲ ਕਾਨੂੰਨ ਹੈਗੇ ਨੇ, ਬਟ ਜਿਹੜੀ ਚੀਜ਼ ਦੀ ਜ਼ਰੂਰਤ ਹੈ, ਮੈਨੂੰ ਲੱਗਦਾ ਉਹ ਅਵੇਅਰਨੈਸ ਦੀ ਸਾਡਾ ਸਾਰੇ ਲੋਕਾਂ ਵਿੱਚ, ਜਾਂ ਜਿੱਦਾਂ ਅਸੀਂ ਸੁਣਦੇ ਕਿ ਬਹੁਤ ਅੱਜ ਕੱਲ੍ਹ ਪ੍ਰੋਬਲਮਸ, ਖਾਸ ਕਰ ਡੋਮੈਸਟਿਕ ਵਾਇਲੈਂਸ ਦਾ ਬਹੁਤ ਇਸ਼ੂ ਆਉਂਦਾ ਪਿਆ ਹੈ, ਤਾਂ ਔਰਤਾਂ ਜਦੋਂ ਇਹ ਸਭ ਫੇਸ ਕਰਦੀਆਂ, ਉਹਨਾਂ ਨੂੰ ਅਵੇਅਰਨੈਸ ਨਹੀਂ ਹੁੰਦੀ ਕਿ ਉਹ ਕਿਆ ਆਪਣੇ ਲਈ ਕਿਆ ਅੱਗੇ ਸਟੈਪ ਲੈ ਸਕਦੀਆਂ ਜਾਂ ਕਿਆ ਚੀਜ਼ਾਂ ਉਹਨਾਂ ਦੇ ਫਾਇਦੇ ਲਈ ਬਣਾਈਆਂ ਗਈਆਂ ਨੇ।
ਹੂੰ। ਜੀ। ਜੀ।
ਸਰਕਾਰ ਨੇ ਬਹੁਤ ਚੀਜ਼ਾਂ ਨੇ ਜਿਹੜੀਆਂ ਬਣਾਈਆਂ ਨੇ, ਪਰ ਉਹਨਾਂ ਬਾਰੇ ਪਤਾ ਨਹੀਂ ਹੈ। ਤਾਂ ਇੱਕ ਅਵੇਅਰਨੈਸ ਕ੍ਰੀਏਟ ਕਰਨਾ ਮੈਨੂੰ ਲੱਗਦਾ ਬਹੁਤ ਜ਼ਰੂਰੀ ਹੈ। ਕਾਨੂੰਨਾਂ ਪੱਖੋਂ ਮੈਨੂੰ ਨਹੀਂ ਲੱਗਦਾ ਸਾਡੇ ਦੇਸ਼ ਵਿੱਚ ਕੋਈ ਕਮੀ ਹੈ।
ਜੀ। ਇਸ ਤੋਂ ਇਲਾਵਾ ਇਹ ਵੀ ਕਿਹਾ ਜਾਂਦਾ ਕਿ ਜਦੋਂ ਜਿਵੇਂ ਜੱਜ ਦੀ ਹੋ ਗਈ ਜਾਂ IPS ਬਣਨਾ ਤਾਂ ਉਸਨੂੰ ਆਪਣੇ ਸ਼ੌਂਕ ਮਾਰਨੇ ਪੈਂਦੇ ਨੇ, ਇਸ ਤਰ੍ਹਾਂ ਹੋਇਆ?
ਸਰ, ਐਕਚੁਅਲੀ ਇੱਦਾਂ ਹੁੰਦਾ ਕਿ ਜੇਕਰ ਤੁਹਾਨੂੰ ਥੋੜ੍ਹੇ ਤਾਂ ਸੈਕਰੀਫਾਈਸਸ ਕਰਨੇ ਪੈਣਗੇ, ਕਿਉਂਕਿ ਜਿੰਨਾ ਤੁਸੀਂ ਬੜਾ ਏਮ ਲੈ ਕੇ ਚੱਲੋਗੇ, ਤੁਹਾਨੂੰ ਉਨੀ ਜ਼ਿਆਦਾ ਮਿਹਨਤ ਕਰਨੀ ਪਏਗੀ। ਬਟ ਆਏਂ ਨਹੀਂ ਕਿ ਤੁਸੀਂ ਸਾਰਾ ਕੁਝ ਬਿਲਕੁਲ ਹੀ ਸਾਈਡ ਰੱਖ ਕੇ ਸਿਰਫ ਪੜ੍ਹਦੇ ਰਹੋ, ਕਿਉਂਕਿ ਇਹ ਚੀਜ਼ ਪੋਸੀਬਲ ਨਹੀਂ ਹੁੰਦੀ।
ਜੀ।
ਜੇ ਤੁਸੀਂ ਬਾਕੀ ਸਭ ਕੁਝ ਛੱਡ ਦਿਓ ਤੇ ਸਿਰਫ ਪੜ੍ਹਾਈ ਤੇ ਧਿਆਨ ਦਿਓ, ਤੁਸੀਂ ਜ਼ਿਆਦਾ ਦੇਰ ਉਹ ਚੀਜ਼ ਨਹੀਂ ਕਰ ਪਾਓਗੇ, ਤੇ ਤੁਸੀਂ ਥੋੜ੍ਹੀ ਦੇਰ ਬਾਅਦ ਇੱਦਾਂ ਹੋਏਗਾ, ਤੁਹਾਨੂੰ ਖੁਦ ਤੋਂ ਹੀ ਇੱਦਾਂ ਹੋਣ ਲੱਗ ਜਾਏਗਾ ਕਿ ਮੈਂ ਸਭ ਕੁਝ ਛੱਡਤਾ ਤੇ ਸਿਰਫ ਪੜ੍ਹਾਈ ਤੇ ਲੱਗ ਗਿਆ। ਤੇ ਜੇਕਰ ਤੁਹਾਡਾ ਇੱਕ ਵਾਰ ਪੇਪਰ ਨਹੀਂ ਹੋਇਆ, ਤੁਸੀਂ ਉਨੇ ਹੀ ਜ਼ਿਆਦਾ ਡੀਮੋਟੀਵੇਟ ਹੋਵੋਗੇ ਕਿ ਮੈਂ ਤਾਂ ਸਭ ਕੁਝ ਛੱਡ ਵੀ ਦਿੱਤਾ ਸੀ, ਫੇਰ ਵੀ ਕੁਝ ਨਹੀਂ ਬਣਿਆ।
ਜੀ।
ਤਾਂ ਮੈਨੂੰ ਲੱਗਦਾ ਬੈਟਰ ਇੱਕ ਬੈਲੈਂਸ ਬਣਾ ਕੇ ਚੱਲਣਾ ਚਾਹੀਦਾ, ਆਪਣੀ ਲਾਈਫ ਵੀ ਨਾਲ ਦੀ ਨਾਲ ਇੰਜੋਏ ਕਰੋ, ਕਿਉਂਕਿ ਇਹ ਫੇਸ ਵੀ ਦੁਬਾਰਾ ਨਹੀਂ ਆਉਂਦਾ ਲਾਈਫ ਦਾ।
ਬਿਲਕੁਲ।
ਤਾਂ ਇੱਕ ਬੈਲੈਂਸ ਬਣਾਓ ਆਪਣਾ, 7-8 ਘੰਟੇ ਦਿਓ ਦਿਨ 'ਚ ਪੜ੍ਹਨ ਨੂੰ, ਪਰ ਬਾਕੀ ਟਾਈਮ ਫੈਮਿਲੀ ਨਾਲ ਬੈਠੋ, ਫਰੈਂਡਸ ਨਾਲ ਜਾਓ, ਇੰਜੋਏ ਕਰੋ। ਤਾਂ ਮੈਨੂੰ ਲੱਗਦਾ ਇੱਕ ਬੈਲੈਂਸ ਜ਼ਰੂਰੀ ਹੈ, ਸਿਰਫ ਇੱਕ ਪਾਸੇ ਹੋ ਕੇ ਪੜ੍ਹਨ ਦਾ ਕੋਈ ਫਾਇਦਾ ਨਹੀਂ।
ਹੂੰ। ਹੋਰ ਕੀ ਕੀ ਸ਼ੌਂਕ ਸੀ ਤੁਹਾਡੇ ਨਾਲ ਨਾਲ ਇਸ ਦੇ ਇਹ ਤਾਂ ਤੁਸੀਂ ਮੰਜ਼ਿਲ ਸਰ ਕਰ ਹੀ ਲਈ, ਹੋਰ ਕਿਹੜੇ ਕਿਹੜੇ ਸ਼ੌਂਕ ਸੀ?
ਸਰ, ਮੈਨੂੰ ਐਜ਼ ਸੱਚ ਕੋਈ ਬੜਾ ਫੈਂਸੀ ਸ਼ੌਕ ਤਾਂ ਨਹੀਂ ਸੀ, ਬਟ ਮੈਨੂੰ ਨਵੀਂ ਨਵੀਂ ਜਗ੍ਹਾ 'ਤੇ ਜਾ ਕੇ ਖਾਣਾ ਟਰਾਈ ਕਰਨਾ, ਮੈਨੂੰ ਇਹ ਚੀਜ਼ ਬਹੁਤ ਪਸੰਦ ਹੈ। ਤਾਂ ਮੈਨੂੰ ਬਹੁਤ ਹੁੰਦਾ ਸੀ ਕਿ ਮੈਂ ਆਪਣੇ ਫਰੈਂਡਸ ਨਾਲ ਜਾ ਕੇ ਕਿਸੇ ਨਵੇਂ ਰੈਸਟੋਰੈਂਟ ਕੋਈ ਤੇ ਖੁੱਲ੍ਹਿਆ, ਕੋਈ ਨਵਾਂ ਕੈਫੇ ਖੁੱਲ੍ਹਿਆ, ਮੈਂ ਉੱਥੇ ਜਾ ਕੇ ਟਰਾਈ ਕਰਾਂ ਕਿ ਕੀ ਨਵਾਂ ਇੱਦਾਂ ਹੈ। ਤਾਂ ਮੈਂ ਬਣਾਇਆ ਹੋਇਆ ਸੀ ਕਿ ਹਫਤੇ 'ਚ ਇੱਕ ਅੱਧੀ ਵਾਰ ਮੈਂ ਜ਼ਰੂਰ ਟਾਈਮ ਕੱਢਾਂਗੀ ਅਤੇ ਮੈਂ ਜ਼ਰੂਰ ਜਾਵਾਂਗੀ। ਮੈਨੂੰ ਮੂਵੀਜ਼ ਦੇਖਣ ਦਾ ਬੜਾ ਸ਼ੌਂਕ ਹੈ ਕਿ ਮੈਂ ਥੀਏਟਰ ਜਾ ਕੇ ਮੂਵੀਜ਼ ਦੇਖਾਂ, ਤਾਂ ਉਹਦੇ ਲਈ ਮੈਂ ਟਰਾਈ ਕਰਦੀ ਸੀ ਕਿ ਮੈਂ ਵਿੱਚ ਵਿੱਚ ਨੂੰ ਹਮੇਸ਼ਾ ਟਾਈਮ ਕੱਢਾਂ ਅਤੇ ਜਾਵਾਂ, ਦੇਖ ਕੇ ਆਵਾਂ।
ਪੰਜਾਬ ਦੇ ਵਿੱਚ ਇਹ ਵੀ ਕਿਹਾ ਜਾਂਦਾ ਕਿ ਯੂਪੀ, ਬਿਹਾਰ ਜਾਂ ਹੋਰ ਸਟੇਟਾਂ ਵਾਲੇ ਜਿਹੜੇ ਲੋਕ ਨੇ ਉਹ ਉੱਚ ਅਹੁਦਿਆਂ ਤੇ ਵਿਰਾਜਮਾਨ ਨੇ, ਚਾਹੇ ਐਸਐਸਪੀ ਦੀ ਨੌਕਰੀ ਹੋਵੇ, ਆਈਜੀ ਹੋ ਗਏ, ਡੀਜੀਪੀ ਹੋ ਗਏ ਨਾ। ਤੁਸੀਂ ਕੀ ਸੋਚਦੇ ਹੋ ਐਜ ਏ ਹੁਣ ਤਾਂ ਜੱਜ ਬਣ ਜਾਣਾ, ਜੁਆਇਨ ਕਰ ਲੈਣਾ, ਏਕਮਜੋਤ ਕੌਰ ਕੀ ਸੋਚਦੀ ਹੈ ਕਿ ਪੰਜਾਬ ਦੇ ਵਿੱਚੋਂ ਆਈਪੀਐਸ ਪੈਦਾ ਕੀਤੇ ਜਾ ਸਕਦੇ ਨੇ, ਪੰਜਾਬ ਦੇ ਵਿੱਚੋਂ ਜੱਜ ਪੈਦਾ ਕੀਤੇ ਜਾ ਸਕਦੇ ਨੇ? ਕੀ ਸੋਚਦੇ ਹੋ ਤੁਸੀਂ?
ਸਰ, ਓਬਵੀਅਸ ਇੱਦਾਂ ਦੀ ਕੋਈ ਗੱਲ ਨਹੀਂ ਹੈ, ਪੰਜਾਬ ਵਿੱਚੋਂ ਵੀ, ਇਹ ਸਿਰਫ ਮਿਹਨਤ ਦੀ ਗੱਲ ਹੈ। ਜੇ ਤੁਸੀਂ ਕੰਸਿਸਟੈਂਟਲੀ ਮਿਹਨਤ ਕਰੋਗੇ ਤਾਂ ਪੰਜਾਬ ਵਿੱਚੋਂ ਵੀ ਜੱਜ, ਆਈਪੀਐਸ ਬਣ ਸਕਦੇ ਨੇ। ਅਤੇ ਜਿੰਨੀ ਰਹੀ ਗੱਲ ਕਿ ਯੂਪੀ ਦੀ ਸਾਈਡ ਤੋਂ ਬਣਦੇ ਪਏ ਹੈ, ਉਹ ਵੀ ਕੋਈ ਉੱਤੋਂ ਤਾਂ ਸਿੱਖ ਕੇ ਨਹੀਂ ਆਏ, ਉਹਨਾਂ ਨੇ ਵੀ ਇੱਥੇ ਆ ਕੇ ਮਿਹਨਤ ਕੀਤੀ ਹੈ ਤਾਂ ਉਹ ਬਣੇ ਨੇ। ਤਾਂ ਜਿਹੜਾ ਮਿਹਨਤ ਕਰੇਗਾ, ਜਿਹੜਾ ਸ਼ਿੱਦਤ ਨਾਲ ਮਿਹਨਤ ਕਰੇਗਾ, ਉਹ ਇਸ ਮੁਕਾਮ ਤੱਕ ਕਦੇ ਨਾ ਕਦੇ ਜ਼ਰੂਰ ਪਹੁੰਚੇਗਾ।
ਇੱਕ ਚੀਜ਼ ਹੋਰ ਵੀ ਆਉਂਦੀ ਹੈ, ਮੇਰੇ ਸਵਾਲ ਦਿਮਾਗ ਦੇ ਵਿੱਚ ਆਇਆ ਕਿ ਪੰਜਾਬ ਖਾਲੀ ਹੋ ਰਿਹਾ।
ਹਾਂਜੀ।
ਤੁਸੀਂ ਪਹਿਲਾਂ ਦੁਆਬੇ ਨੂੰ ਵਾਢਾ ਲੱਗਿਆ, ਫਿਰ ਮਾਝਾ ਚੱਲ ਪਿਆ ਸਾਰਾ। ਮੈਂ ਦੁਆਬੇ ਘੁੰਮ ਕੇ ਆਇਆ ਕੁਝ ਦਿਨ ਪਹਿਲਾਂ, ਕਈ ਘਰਾਂ ਦੇ ਵਿੱਚ ਤਾਂ ਜਿੰਦੇ ਲੱਗੇ ਹੋਏ ਨੇ, ਪਿੰਡਾਂ ਦੇ ਪਿੰਡ ਖਾਲੀ ਹੋਏ ਪਏ ਨੇ।
ਹਾਂਜੀ।
ਤੇ ਆਪਣਾ ਮਾਲਵਾ ਏਰੀਏ ਦੇ ਵਿੱਚ ਵੀ ਲੋਕ ਜਾ ਰਹੇ ਨੇ 30 30, 35 35, 40 40 ਲੱਖ ਰੁਪਏ ਲਾ ਕੇ। ਕਿ ਪੰਜਾਬ ਦੇ ਵਿੱਚ ਸੈੱਟ ਹੋਇਆ ਜਾ ਸਕਦਾ? ਉਹਨਾਂ ਨੌਜਵਾਨਾਂ ਨੂੰ ਕੀ ਅਪੀਲ ਆ ਜਿਹੜੇ ਮਾਪੇ ਵੀ ਜ਼ਮੀਨ ਵੇਚਦੇ ਨੇ, ਹੈ ਨਾ, ਲੱਖਾਂ ਰੁਪਏ ਦੀ ਜ਼ਮੀਨ ਵੇਚ ਕੇ ਆਪਣੇ ਪੁੱਤ ਨੂੰ ਬਾਹਰ ਭੇਜਦੇ, ਉੱਥੇ ਜਾ ਕੇ ਫਿਰ ਕੰਮ ਵੀ ਨਹੀਂ ਮਿਲਦਾ। ਕੈਨੇਡਾ 'ਚ ਬੁਰਾ ਹਾਲ ਹੈ, ਕਈ ਹੋਰ ਮੁਲਕ ਨੇ, ਅਮਰੀਕਾ ਦੇ ਵਿੱਚ ਵੀ ਕਈ ਵਾਰ ਰੁਜ਼ਗਾਰ ਨਹੀਂ ਮਿਲਦਾ, ਤਾਂ ਉੱਥੇ ਵੀ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈ ਸਕਦੀਆਂ ਨੇ। ਪੰਜਾਬ ਦੇ ਨੌਜਵਾਨ ਇੱਥੇ ਸੈੱਟ ਹੋ ਸਕਦੇ ਨੇ?
ਹਾਂਜੀ ਸਰ, ਉਹਦੇ ਲਈ ਮੈਂ ਕਹਿਣਾ ਚਾਹਾਂਗੀ ਕਿ ਮੈਨੂੰ ਇੱਦਾਂ ਲੱਗਦਾ ਹੈ ਕਿ ਜੇਕਰ ਉਹ ਬਾਹਰ ਜਾਂਦੇ ਨੇ, ਉਹ ਵੀ ਰੁਜ਼ਗਾਰ ਲੱਭਣ ਲਈ ਜਾਂਦੇ ਨੇ, ਅਤੇ ਕਿਤੇ ਨਾ ਕਿਤੇ ਸਾਡੇ ਦੇਸ਼ ਵਿੱਚ ਅਨਇੰਪਲੋਇਮੈਂਟ ਦਾ ਮੁੱਦਾ ਹੈ ਕਿ ਇੰਪਲੋਇਮੈਂਟ ਓਪਰਚੁਨਿਟੀਜ਼ ਉਨੀਆਂ ਨਹੀਂ ਹੈ ਜਿੰਨੀ ਸਾਡੀ ਪੋਪੂਲੇਸ਼ਨ ਵੱਧਦੀ ਪਈ ਹੈ। ਇਸ ਕਰਕੇ ਕੁਛ ਹੱਦ ਤੱਕ ਇੰਪਲੋਇਮੈਂਟ ਓਪਰਚੁਨਿਟੀਜ਼ ਦੀ ਕਮੀ ਆ ਰਹੀ ਹੈ ਅਤੇ ਜਿਸ ਕਰਕੇ ਲੋਕ ਬਾਹਰ ਜਾਣਾ ਪ੍ਰੈਫਰ ਕਰ ਰਹੇ ਹੈ। ਇਸ ਬਾਰੇ ਮੈਂ ਇਹ ਕਹਾਂਗੀ ਕਿ ਵੈਸੇ ਇਹ ਲੋਕਾਂ ਦੀ ਪਰਸਨਲ ਚੋਇਸ ਹੈ, ਜੇ ਉਹਨਾਂ ਨੂੰ ਲੱਗਦਾ ਕਿ ਬਾਹਰ ਓਪਰਚੁਨਿਟੀਜ਼ ਬੈਟਰ ਨੇ ਤਾਂ ਇਸ ਵਿੱਚ ਕੋਈ ਹਰਜ਼ ਨਹੀਂ ਹੈ, ਬਟ ਜੇਕਰ ਇੰਡੀਆ ਵਿੱਚ ਉਹਨਾਂ ਨੂੰ ਐਂਪਲ ਓਪਰਚੁਨਿਟੀਜ਼ ਮਿਲਦੀਆਂ ਪਈਆਂ ਨੇ ਤਾਂ I think ਉਹਨਾਂ ਨੂੰ ਲੈ ਕੇ ਉਹਨਾਂ ਦਾ ਵੀ ਪੂਰੀ ਤਰ੍ਹਾਂ ਫਾਇਦਾ ਚੁੱਕਣਾ ਚਾਹੀਦਾ।
ਜੀ।
ਬਟ that is understandable ਕਿ ਅਗਰ ਇੱਥੇ ਕੁਝ ਨਹੀਂ, ਮਤਲਬ ਉਹ ਮੈਨੇਜ ਕਰ ਪਾ ਰਹੇ, ਰੁਜ਼ਗਾਰ ਨਹੀਂ ਲੱਭ ਪਾ ਰਹੇ, ਤਾਂ ਉਸ 'ਚ ਮੈਨੂੰ ਲੱਗਦਾ ਬਾਹਰ ਜਾਣ 'ਚ ਕੋਈ ਹਰਜ਼ ਨਹੀਂ ਹੈ, ਕਿਉਂਕਿ ਹਰ ਕਿਸੇ ਨੇ ਆਪਣਾ ਪੇਟ ਪਾਲਣਾ ਹੁੰਦਾ।
ਤੁਸੀਂ ਕਦੇ ਸੋਚਿਆ, ਤੁਹਾਡੇ ਮਨ 'ਚ ਆਇਆ ਕਿ ਬਾਹਰ ਜਾਣ ਬਾਰੇ ਇਸ ਤੋਂ ਪਹਿਲਾਂ?
ਨਹੀਂ ਸਰ, ਐਕਚੁਅਲੀ ਮੈਨੂੰ ਕਦੇ ਸ਼ੌਂਕ ਨਹੀਂ ਰਿਹਾ ਬਾਹਰ, ਮੈਨੂੰ ਕਦੇ ਹੈ ਨਹੀਂ ਸੀ ਸ਼ੌਂਕ ਬਾਹਰ ਜਾਣ ਦਾ ਸ਼ੁਰੂ ਤੋਂ ਹੀ। ਮੇਰੀ ਵੱਡੀ ਭੈਣ ਹੈ, ਉਹ ਬਾਹਰ ਹੀ ਹੈ ਅਤੇ ਉਹਨੂੰ ਸ਼ੌਂਕ ਸੀਗਾ ਹਮੇਸ਼ਾ ਤੋਂ ਜਾਣ ਦਾ, ਬਟ ਮੇਰੇ 'ਚ ਇੱਦਾਂ ਕਦੇ ਨਹੀਂ ਆਇਆ। ਮੇਰੀ ਫੈਮਿਲੀ ਵਿੱਚ ਵੀ ਨੇ ਕੁਝ ਕੁਝ ਜਿਹੜੇ ਹੋਰ ਵੀ ਬਾਹਰ ਗਏ ਹੋਏ ਨੇ, ਬਟ ਐਜ਼ ਸੱਚ ਮੈਨੂੰ ਕਦੇ ਨਹੀਂ ਸੀ, ਮੈਨੂੰ ਇੰਡੀਆ ਨਾਲ ਹੀ ਥੋੜ੍ਹਾ ਜ਼ਿਆਦਾ ਹੈ।
ਇੱਥੇ ਹੀ ਰਹਿਣਾ ਪ੍ਰੈਫਰ ਕਰਾਂਗੀ।
ਜਦੋਂ ਤੁਸੀਂ ਕੁਰਸੀ ਤੇ ਬੈਠੋਗੇ, ਉਮੀਦਾਂ ਬਹੁਤ ਹੁੰਦੀਆਂ ਨੇ ਸਮਾਜ ਨੂੰ, ਲੋਕਾਂ ਨੂੰ ਵੀ, ਹੈ ਨਾ, ਵਧੀਆ ਸਹੀ ਤਰੀਕੇ ਦੇ ਨਾਲ ਫੈਸਲੇ ਕਰਨ, ਉਹਨਾਂ ਦੀਆਂ ਉਮੀਦਾਂ ਤੇ ਖਰਾ ਉਤਰੋਗੇ?
ਹਾਂਜੀ, ਬਿਲਕੁਲ ਸਰ, ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੀ ਕਿ ਉਹਨਾਂ ਦੀ ਉਮੀਦਾਂ ਤੇ ਖਰੀ ਉਤਰਾਂ। ਜਿਹੜੀ ਪਦਵੀ ਤੇ ਮੈਨੂੰ ਅਪੁਆਇੰਟ ਕੀਤਾ ਗਿਆ ਹੈ, ਮੈਂ ਉਸ ਦਾ ਮਾਣ ਰੱਖਾਂ ਤੇ ਆਪਣੇ ਵੱਲੋਂ ਜੋ ਮੇਰੇ ਵੱਲੋਂ ਬਣ ਪਾਇਆ ਮੈਂ ਜ਼ਰੂਰ ਕਰਾਂਗੀ, ਪੂਰੀ ਮਿਹਨਤ ਕਰਾਂਗੀ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਸਰ, thank you.
ਤਾਂ ਏਕਮਜੋਤ ਕੌਰ ਸਾਡੇ ਨਾਲ ਸੀ। ਤਾਂ ਜੱਜ ਦੀ ਕੁਰਸੀ ਵਾਲਾ ਮਕਾਮ ਇਹਨਾਂ ਨੇ ਬੜੀ ਹੀ ਸਖਤ ਮਿਹਨਤ ਦੇ ਨਾਲ ਹਾਸਲ ਕੀਤਾ। ਤਮਾਮ ਗੱਲਾਂ ਨੇ ਇਹਨਾਂ ਨੇ ਦਿਲ ਖੋਲ੍ਹ ਕੇ ਸਾਂਝੀਆਂ ਕੀਤੀਆਂ ਤੇ ਪੰਜਾਬ ਦੇ ਨੌਜਵਾਨਾਂ ਨੂੰ ਵੀ ਕਈ ਗੱਲਾਂ ਦੱਸੀਆਂ ਨੇ, ਕਈ ਗੁਰ ਦੱਸੇ ਨੇ ਕਿ ਕਿਸ ਤਰੀਕੇ ਦੇ ਨਾਲ ਜੱਜ ਵਾਲੀ ਕੁਰਸੀ ਤੱਕ ਪਹੁੰਚਿਆ ਜਾ ਸਕਦਾ, ਕਿਸ ਤਰੀਕੇ ਦੇ ਨਾਲ ਉਹ ਕਾਮਯਾਬ ਹੋ ਸਕਦੇ ਨੇ। ਤਾਂ ਪੰਜਾਬ ਦੇ ਲਈ ਵੀ ਮਾਣ ਦੀ ਗੱਲ ਹੈ, ਸਿੱਖ ਪਰਿਵਾਰ ਦੀ ਧੀ ਹਰਿਆਣਾ ਦੇ ਵਿੱਚ ਜੱਜ ਬਣੀ ਆ, ਤਾਂ ਪਰਿਵਾਰ ਇਸ ਸਮੇਂ ਖੁਸ਼ੀਆਂ ਮਨਾ ਰਿਹਾ, ਤਾਂ ਵਿਆਹ ਵਰਗਾ ਮਾਹੌਲ ਘਰ ਦੇ ਵਿੱਚ ਵੀ ਬਣਿਆ ਪਿਆ ਹੈ। ਸਾਥੀ ਸੁਖਜਿੰਦਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਕੁਰਾਲੀ, ਖਿਜਰਾਬਾਦ।